ਤੇ ਮੈਂ USA Virginia state ਤੋਂ ਹਾਂ। ਐਜ ਏ ਪ੍ਰੋਫੈਸ਼ਨ ਮੈਂ ਆਪਰੇਸ਼ਨ ਮੈਨੇਜਰ ਹਾਂ ਫਾਰਮੇਸੀ ਤੇ ਡਿਸਟ੍ਰਿਕਟ ਲੈਵਲ ਤੇ ਮੈਂ ਕੰਮ ਕਰਦੀ ਹਾਂ। ਜਦੋਂ ਇਹ ਬਿਜ਼ਨਸ ਮੈਂ ਜੁਆਇਨ ਕਰਨਾ ਸੀ, ਉਸ ਤੋਂ ਪਹਿਲਾਂ ਮੈਂ 7 ਡੇਜ਼ ਕੰਮ ਕਰਦੀ ਸੀ ਔਰ ਮੇਰੇ ਅੰਡਰ 5 CVS ਸੀਗੇ। ਸੋ ਟਾਈਮ ਨਹੀਂ ਹੁੰਦਾ ਸੀਗਾ ਕਿ ਆਪਣੀ ਫੈਮਿਲੀ ਨੂੰ ਦੇਖ ਸਕਾਂ, ਹਨਾ। ਇੱਕ ਹੀ ਮੇਰੇ ਕੋਲੇ ਬੇਟਾ ਹੈਗਾ, ਉਹ ਹੁਣ ਯੂਨੀਵਰਸਿਟੀ ਚ ਪੜ੍ਹਦਾ ਵਾ। ਸੋ ਇਹ ਬਿਜ਼ਨਸ ਸਟਾਰਟ ਕੀਤਿਆਂ 3 ਸਾਲ ਹੋ ਗਏ ਤੇ ਹੁਣ ਮੈਂ ਸੋਚਿਆ ਕਿ ਚਲੋ ਆਪਾਂ ਥੋੜਾ ਜਿਹਾ ਕੰਮ ਘਟਾਉਣੇ ਆ, ਫੈਮਿਲੀ ਵੱਲ ਧਿਆਨ ਦਿੰਨੇ ਆ। ਸੋ ਹੁਣ ਮੈਂ ਫਾਰਮੇਸੀ ਤੇ ਐਜ਼ ਏ ਆਪਰੇਸ਼ਨ ਮੈਨੇਜਰ ਹੀ ਕੰਮ ਕਰਦੀ ਹਾਂ, ਪਰ ਮੈਂ 2 ਦਿਨ ਕੰਮ ਕਰਦੀ ਹਾਂ। ਸੋ ਮੈਂ ਹੁਣ 5 ਦਿਨ ਆਪਣੇ ਨਾਲੇ ਤੇ ਮੈਂ ਬਿਜ਼ਨਸ ਰਨ ਕਰਦੀ ਹਾਂ ਤੇ ਨਾਲੇ ਮੈਂ ਆਪਣੀ ਫੈਮਿਲੀ ਦਾ ਧਿਆਨ ਕਰਦੀ ਹਾਂ। ਸੋ ਐਵੇਂ ਹੀ ਹੁਣ ਆਪਾਂ ਰਸ਼ਪਾਲ ਜੀ ਨੂੰ ਪੁੱਛਦੇ ਹਾਂ। ਰਸ਼ਪਾਲ ਜੀ, ਤੁਹਾਡੇ ਬਾਰੇ ਥੋੜਾ ਜਿਹਾ ਐਕਸਪਲੇਨ ਕਰੋਗੇ, ਤੁਹਾਡੀ ਸਟੋਰੀ ਛੋਟੀ ਜੀ?
ਹਾਂਜੀ, thank you Sukhbir ਜੀ ਤੇ welcome Harvinder ਤੇ ਬਲਜੀਤ। ਤੇ ਮੈਂ ਆਪਣੇ ਬਾਰੇ ਦੱਸਦੀ ਹਾਂ, ਮੇਰਾ ਨਾਮ ਰਸ਼ਪਾਲ ਆ ਤੇ ਮੈਂ ਪਿਛਲੇ ਕਾਫੀ ਸਮੇਂ ਤੋਂ ਸਰੀ ਕੈਨੇਡਾ ਦੇ ਵਿੱਚ ਰਹਿ ਰਹੀ ਹਾਂ ਆਪਣੀ ਫੈਮਿਲੀ ਦੇ ਨਾਲ। ਮੈਂ ਇੰਡੀਆ ਦੇ ਵਿੱਚ ਮੈਂ ਹਮੇਸ਼ਾ ਟੀਚਰ ਦੀ ਜੌਬ ਕੀਤੀ ਆ ਸ਼ੁਰੂ ਤੋਂ ਹੀ, ਜਦੋਂ ਤੋਂ ਪੜ੍ਹਾਈ ਖਤਮ ਹੋਈ ਮੈਂ ਟੀਚਿੰਗ ਲਾਈਨ 'ਚ ਰਹੀ ਹਾਂ ਤੇ ਕੈਨੇਡਾ ਆ ਕੇ ਬਹੁਤ ਸਾਰੇ ਕੰਮ ਕੀਤੇ, ਬਦਲੇ, ਵੇਅਰ ਹਾਊਸ ਜੁਆਇਨ ਕੀਤੇ। ਸੋ ਬਹੁਤ ਡਿਫਰੈਂਸ ਸੀਗਾ ਕੰਮ ਦੇ ਵਿੱਚ ਤੇ ਇੰਨਾ ਹੀ ਮੈਂ ਚਾਹੁੰਦੀ ਸੀ ਕਿ ਫਿਰ ਮੈਂ ਪਹਿਲਾਂ ਵਾਂਗੂ ਕੋਈ ਇਹੋ ਜਿਹਾ ਕੰਮ ਲੱਭਾਂ ਜਿੱਥੇ ਸਾਨੂੰ ਥੋੜਾ ਆਪਣੀ ਸਟੱਡੀ ਦੇ ਨਾਲ ਆਪਣੀ ਰਿਲੇਟ ਕਰ ਸਕਾਂ ਆਪਣੀ ਜੌਬ ਦੇ ਨਾਲ। ਸੋ ਮੈਨੂੰ ਆਹ ਵਾਲਾ ਜਿਹੜਾ ਬਿਜ਼ਨਸ ਹੈਗਾ, ਡਿਜੀਟਲ ਬਿਜ਼ਨਸ ਜਿਹੜਾ, ਇਹਨੇ ਫਿਰ ਤੋਂ ਮੈਨੂੰ ਇੱਕ ਨਵੀਂ ਆਸ, ਨਵੀਂ ਪੋਜੀਸ਼ਨ ਤੇ ਨਵਾਂ ਰੁਤਬਾ ਦਿੱਤਾ ਮੈਨੂੰ ਕਿ ਮੈਂ ਫੇਰ ਲੋਕਾਂ ਦੇ ਸਾਹਮਣੇ ਆਪਣੀ ਉਹੀ ਕਾਬਲੀਅਤ ਜਿਹੜੀ ਲੈ ਕੇ ਆਵਾਂ। ਤੇ ਮੈਂ ਬਹੁਤ ਹੈਪੀ ਹਾਂ ਕਿ ਮੈਂ ਐਜ਼ ਏ ਟੀਚਰ ਵੀ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ। ਸੋ ਹੁਣ ਅਸੀਂ ਹਰਵਿੰਦਰ ਜੀ ਨੂੰ ਪੁੱਛਾਂਗੇ। ਹਰਵਿੰਦਰ ਤੇ ਬਲਜੀਤ, ਤੁਸੀਂ ਆਪਣੀ ਇੰਟਰੋਡਕਸ਼ਨ ਦੱਸੋ ਵੀ ਤੁਸੀਂ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਬਲਜੀਤ ਤੇ ਮੇਰੇ ਹਸਬੰਡ ਹਰਵਿੰਦਰ।
ਹਰਵਿੰਦਰ ਜੀ, ਤੁਸੀਂ ਤੇ ਬਲਜੀਤ ਜੀ ਕੋਈ ਛੋਟੇ ਜਿਹੇ ਕੁਐਸਚਨ ਦੱਸੋ, ਆਪਣੀ ਸਟੋਰੀ।
ਜ਼ਰੂਰ ਜ਼ਰੂਰ। ਤੁਹਾਡੀ ਨਾ ਥੋੜੀ I think network ਦੀ ਵਜ੍ਹਾ ਨਾਲ ਆਵਾਜ਼ ਕੱਟ ਗਈ, ਤੁਹਾਡਾ ਕੁਐਸਚਨ ਪੂਰਾ ਨਹੀਂ ਹੋਇਆ। ਤੁਸੀਂ ਇੱਕ ਵਾਰ ਰਿਪੀਟ ਕਰ ਦੋਗੇ?
ਤੁਸੀਂ ਕੰਟੀਨਿਊ ਕਰ ਲਓ ਹਰਵਿੰਦਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਬਲਜੀਤ ਹੈ ਤੇ ਮੇਰੇ ਹਸਬੰਡ ਹਰਵਿੰਦਰ। ਅਸੀਂ ਦੋਨੋਂ ਟੋਰਾਂਟੋ ਬਰੈਂਪਟਨ ਵਿੱਚ ਇਸ ਟਾਈਮ ਰਹਿ ਰਹੇ ਹਾਂ।
ਅਸੀਂ ਤੁਹਾਡੇ ਤੁਹਾਡੀ ਇੰਟਰੋਡਕਸ਼ਨ।
ਦੋਨੋਂ ਹੀ ਵਰਕਿੰਗ ਆ ਐਂਡ ਸਾਡਾ ਇੱਕ ਛੋਟਾ ਜਿਹਾ ਬੇਬੀ ਆ ਤੇ ਸਾਡੇ ਪੇਰੈਂਟਸ ਵੀ ਸਾਡੇ ਨਾਲ ਰਹਿੰਦੇ ਨੇ। ਸੋ ਅਸੀਂ ਐਜ਼ ਅ ਇਮੀਗ੍ਰੈਂਟ ਇੱਥੇ 3 ਸਾਲ ਪਹਿਲਾਂ ਆਏ ਸੀ ਇਸ ਕੰਟਰੀ ਦੇ ਵਿੱਚ। ਸੋ ਲਾਸਟ ਈਅਰ ਮੇਰੇ ਹਸਬੰਡ ਨੇ ਇਹ ਵਾਲੀ ਓਪਰਚੁਨਿਟੀ ਐਕਸਪਲੋਰ ਕੀਤੀ। ਸੋ ਅਸੀਂ ਜਦੋਂ ਦੇਖਿਆ, ਇਹਨਾਂ ਨੇ ਮੈਨੂੰ ਦੱਸਿਆ, ਪਹਿਲਾਂ ਤਾਂ ਮੈਂ ਇਸ ਚੀਜ਼ ਲਈ ਨਹੀਂ ਰੈਡੀ ਨਹੀਂ ਸੀਗੀ। ਸੋ ਇਹਨਾਂ ਨੇ ਸਾਰੀ ਸਰਚ ਕਰਕੇ ਮੈਨੂੰ ਦੱਸੀ ਵੀ ਨਹੀਂ, ਇਹ ਮੈਨੂੰ ਐਂ ਲੱਗਿਆ ਸੀ ਕਿ ਅੱਜਕੱਲ ਆਨਲਾਈਨ ਬਹੁਤ ਸਕੈਮ ਹੁੰਦੇ ਆ। ਉਸ ਤੋਂ ਬਾਅਦ ਅਸੀਂ ਸਾਰੀ ਆਪਣੀ ਬਿਹਾਫ ਤੇ ਰਿਸਰਚ ਕੀਤੀ। ਉਸ ਤੋਂ ਬਾਅਦ ਸਾਨੂੰ ਇਹ ਓਪਰਚੁਨਿਟੀ ਗੁੱਡ ਲੱਗੀ ਤਾਂ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਇਸ ਬਿਜ਼ਨਸ ਨੂੰ ਕਰਦੇ ਐਂਡ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ ਕਿ ਤੁਸੀਂ ਸਾਡੇ ਪੇਜ ਨੂੰ ਐਕਸਪਲੋਰ ਕਰ ਸਕਦੇ ਹੋ ਜਾ ਕੇ। ਅਸੀਂ ਮਤਲਬ ਵਧੀਆ ਇਨਕਮ ਜਨਰੇਟ ਕਰ ਰਹੇ ਹਾਂ ਇਸ ਟਾਈਮ। ਸੋ ਬਾਕੀ ਹਰਵਿੰਦਰ ਦੱਸਣਗੇ ਤੁਹਾਨੂੰ।
ਸੋ ਜਸਟ ਇਹਨਾਂ ਦੇ ਇੰਟਰੋਡਕਸ਼ਨ ਚ ਮੈਂ ਐਡ ਕਰਨਾ ਚਾਹਾਂਗਾ ਕਿ ਬਲਜੀਤ ਇੰਡੀਆ ਚ ਬੇਸਿਕਲੀ ਆਪਣੇ ਹਸਪੀਟਲ ਲਾਈਨ ਚ ਸੀਗੇ, ਤਾਂ ਮਤਲਬ as an admin Department ਚ ਕੰਮ ਕੀਤਾ, ਕਾਰਡੀਓ ਡਿਪਾਰਟਮੈਂਟ ਚ, ਯੂਰੋਲੋਜੀ ਡਿਪਾਰਟਮੈਂਟ ਚ, ਰਾਈਟ?
admin department.
ਸੋ ਉਹਨਾਂ ਦਾ ਆਲਮੋਸਟ 5 ਇਅਰਸ ਦਾ ਐਕਸਪੀਰੀਅੰਸ ਹੈਗਾ ਮੈਡੀਕਲ ਲਾਈਨ 'ਚ। ਸੋ ਇੱਥੇ ਬੇਸਿਕਲੀ ਹੁਣ as an means working line 'ਚ ਹੀ ਹੈ, ਜਿੱਦਾਂ ਮੈਂ ਵੀ ਹੁਣ ਐਜ਼ ਐਨ ਕਹਿ ਲਓ ਕਿ ਟੀਮ ਲੀਡਰ ਦੇ ਤੌਰ ਤੇ ਕੰਮ ਕਰਦਾ ਬੈਕਅਪ ਤੇ। ਸੋ ਮੈਂ ਆਟੋਮੋਬਾਈਲ ਸੈਕਟਰ 'ਚ ਕੰਮ ਕਰ ਰਿਹਾ ਹੁਣੇ ਤੇ ਇਸ ਤੋਂ ਪਹਿਲਾਂ ਮੈਂ ਇੰਡੀਆ 'ਚ ਅਰਾਊਂਡ 10 ਇਅਰਸ ਦਾ ਐਕਸਪੀਰੀਅੰਸ ਹੈਗਾ, ਪ੍ਰਾਈਵੇਟ ਸੈਕਟਰ 'ਚ ਜੌਬ ਕੀਤੀ ਹੋਈ ਹੈ ਮੈਂ ਡਿਫਰੈਂਟ ਲੈਵਲਸ ਤੇ ਡਿਫਰੈਂਟ ਕੰਪਨੀਆਂ 'ਚ। ਸੋ ਲਾਸਟ ਜਿਹੜੀ ਮੇਰੀ ਜੌਬ ਸੀਗੀ, ਮੈਂ as an branch manager ਵੀ ਕੰਮ ਕੀਤਾ ਹੋਇਆ ਤੇ ਸਪੋਰਟ ਮੈਨੇਜਰ ਕੰਮ ਕੀਤਾ ਹੈ ਇਨ ਸਟਾਕ ਬ੍ਰੋਕਿੰਗ ਫਰਮ, ਸੋ ਜੋ ਕਿ ਇੰਡੀਆ ਦੀ ਲਾਰਜੈਸਟ ਸਟਾਕ ਬ੍ਰੋਕਿੰਗ ਫਰਮ ਹੈ। ਮੈਂ ਉਹਨਾਂ ਦਾ ਨਾਮ ਤੇ ਨਹੀਂ ਲਵਾਂਗਾ। ਸੋ ਜਸਟ ਇੰਟਰੋਡਕਸ਼ਨ ਦੀ ਦੱਸਣਾ ਚਾਹਾਂਗਾ ਕਿ ਮੈਂ ਮਤਲਬ ਐਜ਼ ਐਨ ਪ੍ਰੋਫੈਸ਼ਨਲੀ ਕਾਫੀ ਕੁਝ ਉੱਥੋਂ ਸਿੱਖਿਆ, ਠੀਕ ਹੈ। ਤੇ ਅੱਜ ਮੈਂ ਹੁਣ ਕੈਨੇਡਾ 'ਚ ਹਾਂ ਤੇ ਮਾਈਂਡਸੈਟ ਸੇਮ ਹੈ ਕਿ ਆਪਾਂ ਕਾਫੀ ਕੁਝ ਸਿੱਖਣਾ ਹੈ ਪਹਿਲਾਂ, ਹਨਾ। ਸੋ ਮੈਂ ਕੋਈ ਇਦਾਂ ਦੀ ਓਪਰਚੁਨਿਟੀ ਲੱਭ ਰਿਹਾ ਸੀਗਾ ਕਿ ਜਿਸ 'ਚ ਆਪਾਂ ਸਿੱਖ ਸਕੀਏ, ਹਨਾ, ਕਿਉਂਕਿ ਸਿੱਖਣ ਨਾਲ ਹੀ ਆਪਾਂ ਅੱਗੇ ਗਰੋ ਕਰ ਸਕਦੇ ਹਾਂ, ਉਹ ਇਨਕਮ ਆਟੋਮੈਟਿਕਲੀ ਫੋਲੋ ਹੁੰਦੀ ਹੈ। ਤੇ ਮੇਨ ਮੋਟਿਵ ਸੀਗਾ ਕਿ ਆਪਾਂ ਚਲੋ ਸਿੱਖੀਏ ਕੁਛ ਨਾ ਕੁਛ ਨਵੀਂ ਚੀਜ਼, ਤੇ ਉਹ ਵੀ ਰੀਜ਼ਨ ਸੀਗਾ ਕਿ ਆਪਾਂ ਇਹ ਬਿਜ਼ਨਸ ਨੂੰ ਜੁਆਇਨ ਕੀਤਾ ਸੀ। ਹਾਂਜੀ।
ਹਾਂਜੀ ਸੁਖਵੀਰ।
ਇੱਥੇ ਮੈਂ ਤੁਹਾਨੂੰ ਪੁੱਛੂੰਗੀ ਕਿ ਜਦੋਂ ਤੁਸੀਂ ਸੋਚਿਆ ਕਿ ਤੁਸੀਂ ਕੋਈ ਨਵਾਂ ਪਲੇਟਫਾਰਮ ਜੁਆਇਨ ਕਰਨਾ ਚਾਹੁੰਦੇ ਆ, ਹਨਾ, ਤੇ ਤੁਹਾਨੂੰ ਤੁਹਾਡੀ ਵਾਈਫ ਵੱਲੋਂ ਸਪੋਰਟ ਮਿਲੀ ਕਿ ਕਰੋ?
ਇਨੀਸ਼ੀਅਲੀ ਮੈਂ ਪਹਿਲਾਂ ਵੀ ਦੱਸਿਆ ਕਿ ਮੈਨੂੰ ਮਤਲਬ ਮੈਂ ਆਈ ਸੀ ਇੱਕ ਦਿਨ ਕਾਲਜ ਤੋਂ, ਮੈਂ ਪਹਿਲਾਂ ਸਟੱਡੀ ਬੇਸ ਤੇ ਆਈ ਸੀ ਇੱਥੇ, ਫਿਰ ਮੈਂ ਆਈ ਸੀ, ਫਿਰ ਮੈਨੂੰ ਐਂ ਲੱਗਿਆ ਵੀ ਸਕੈਮ ਆ। ਸੋ ਫਿਰ ਇਹਨਾਂ ਨੇ ਮੈਨੂੰ ਸਾਰੀ ਜੋ ਵੀ ਰਿਸਰਚ ਕੀਤੀ ਸੀ, ਸਭ ਕੁਝ ਦਿਖਾਇਆ। ਉਸ ਤੋਂ ਬਾਅਦ ਫਿਰ ਅਸੀਂ ਐਜ਼ ਅ ਹਸਬੈਂਡ ਵਾਈਫ ਹੀ ਇਸ ਬਿਜ਼ਨਸ ਵਿੱਚ ਲੈਂਡ ਕੀਤੀ ਸੀਗੀ।
ਨਹੀਂ, ਬਹੁਤ ਜ਼ਰੂਰੀ ਹੁੰਦਾ ਕਿ ਹਨਾ ਕੋਈ ਚੀਜ਼ਾਂ ਨੂੰ action ਲੈਣ ਤੋਂ ਪਹਿਲਾਂ ਐਟਲੀਸਟ ਐਕਸਪਲੋਰ ਕਰੋ ਉਹਨੂੰ ਚੰਗੀ ਤਰ੍ਹਾਂ, ਠੀਕ ਹੈ।
ਓਕੇ, that's
ਸੋ ਕਾਫੀ ਲੋਕੀ ਡਰਦੇ ਆ ਕਿ ਕੋਈ ਕਿਤੇ ਸਕੈਮ ਨਾ ਹੋਏ। ਬਹੁਤ ਮਤਲਬ ਜ਼ਰੂਰੀ ਹੈ, it's natural thing, ਹੈ ਨਾ, ਕਿਉਂਕਿ ਆਨਲਾਈਨ ਸਪੇਸ 'ਚ ਅੱਜ ਦੇ ਟਾਈਮ 'ਚ ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ ਲੋਕਾਂ ਦੇ ਮਨ 'ਚ ਡਰ ਪੈਦਾ ਕਰਦੀਆਂ। ਬਟ ਉਸ ਡਰ ਦੇ ਉੱਤੇ ਕਿੱਦਾਂ ਕਾਬੂ ਕੀਤਾ ਜਾ ਸਕਦਾ, ਤੁਸੀਂ ਉਹਦੇ ਬਾਰੇ ਰਿਸਰਚ ਕਰਕੇ, ਹਨਾ, ਤੁਸੀਂ ਰਿਸਰਚ ਕਰੋ ਉਹਦੇ ਬਾਰੇ ਇਨ ਡੈਪਥ। ਤੇ ਉਹੀ ਮੈਂ ਕੀਤੀ ਸੀਗੀ, ਮੈਨੂੰ ਲੱਗਿਆ ਨਹੀਂ ਕਿ ਸਕੈਮ ਹੈਗਾ। ਸਾਰੀ ਚੀਜ਼ਾਂ ਜਿਹੜੀ ਮੈਂ ਪ੍ਰੀਵੀਅਸ ਕੰਮ ਕਰਦਾ ਸੀ ਉਹਦੇ ਨਾਲ ਰਿਲੇਟ ਕਰ ਪਾ ਰਿਹਾ ਸੀਗਾ, ਹਨਾ। ਤੋ ਉਹ ਕਰਕੇ ਮੈਂ ਐਕਸ਼ਨ ਲਿਆ ਸੀਗਾ। ਤੇ ਨਾਲੇ ਆਪਣੀ ਫੈਮਿਲੀ ਵੀ ਹਨਾ, ਜਿੱਦਾਂ ਹੁਣ ਆਪਾਂ ਇਸ ਬਿਜ਼ਨਸ 'ਚ ਗੱਲ ਕਰਦੇ ਹਾਂ ਕਿ ਤੁਹਾਡੇ ਕੋਲ ਟਾਈਮ ਫਰੀਡਮ ਤੇ ਵਰਕ ਲਾਈਫ ਬੈਲੈਂਸ ਇਸ ਬਿਜ਼ਨਸ 'ਚ ਬਹੁਤ ਈਜ਼ੀਲੀ ਅਚੀਵ ਕੀਤਾ ਜਾ ਸਕਦਾ। ਸੋ ਜਿੱਦਾਂ ਹੁਣ ਕੋਈ ਹੋਰ ਵੀ ਆਪਾਂ ਜੌਬਸ ਵਗੈਰਾ ਕਰਦੇ ਹਾਂ ਜਾਂ ਟ੍ਰੈਡੀਸ਼ਨਲ ਬਿਜ਼ਨਸ ਵੀ ਕਰਦੇ ਹਾਂ, ਤੇ ਮੋਸਟਲੀ ਲੋਕੀ ਚਲੋ ਪੈਸਾ ਤੇ ਕਮਾ ਹੀ ਰਹੇ ਆ ਹਨਾ ਟ੍ਰੈਡੀਸ਼ਨਲ ਜੋਬ ਬਿਜ਼ਨਸ ਤੋਂ, ਬਟ ਉਹਨਾਂ ਦੀ ਫਿਰ ਜਿਹੜੀ ਲਾਈਫ ਹੈ ਨਾ, ਉਹ ਬਹੁਤ ਕਹਿ ਲਓ ਕਿ ਫੈਮਿਲੀ ਵਾਸਤੇ ਟਾਈਮ ਨਹੀਂ ਮਿਲ ਪਾਉਂਦਾ ਤੇ ਸਾਰਾ ਸਾਰਾ ਦਿਨ ਆਪਣੇ ਕੰਮ ਦੇ ਉੱਤੇ ਧਿਆਨ ਰਹਿੰਦਾ। ਬਟ ਇਹ 'ਚ ਇਹ ਚੀਜ਼ ਨਹੀਂ ਹੈਗੀ। ਆਪਾਂ ਜਸਟ ਆਪਣਾ 1 ਤੋਂ 2 ਘੰਟਾ ਦਿਨ ਦਾ ਦਿੰਦੇ ਹਾਂ ਤੇ ਬਾਕੀ ਸਾਰਾ ਜਿਹੜਾ ਟਾਈਮ ਹੈਗਾ ਆਪਣਾ ਜੋਬ ਤੇ ਵੀ ਕਰਦੇ ਹਾਂ ਨਾ, ਨਾਲ ਫੈਮਿਲੀ ਦਾ ਟਾਈਮ ਵੀ ਰੱਖਦੇ ਹਾਂ ਆਪਾਂ ਆਪਣੇ ਨਾਲ। ਸੋ ਇਹ ਬਹੁਤ ਵਧੀਆ ਚੀਜ਼ ਹੈਗੀ ਆ ਕਿ ਇਸ 'ਚ ਆਪਾਂ ਨੂੰ ਸਾਰਾ ਸਾਰਾ ਦਿਨ ਆਪਾਂ ਨੂੰ ਇਹ ਨਹੀਂ ਕਿ ਆਪਾਂ ਜਸਟ ਬਿਜ਼ਨਸ ਦੇ ਬਾਰੇ ਸੋਚਦੇ ਰਹੀਏ, ਰਾਈਟ? ਸੋ ਹਾਂਜੀ।
ਹਾਂਜੀ।
ਰਸ਼ਪਾਲ ਜੀ, ਤੁਸੀਂ ਕੁਛ ਐਡ ਕਰੋਗੇ ਇੱਥੇ? ਅੱਜ ਤੁਹਾਡੇ ਮੌਸਮ ਕਿਵੇਂ ਆ? ਤੁਸੀਂ ਬੜੇ ਠੰਡੇ ਹੋ ਕੇ ਬੈਠੇ ਆ।
ਬਿਲਕੁਲ, ਜ਼ਰੂਰ ਐਡ ਕਰੂੰਗੀ। ਮੌਸਮ ਤਾਂ ਬਹੁਤ ਠੰਡਾ ਆ, ਵਾਕਈ ਬਾਰਿਸ਼ ਹੋ ਰਹੀ ਆ। ਤੇ ਇੱਥੇ ਮੈਂ ਐਡ ਇਹ ਕਰਨਾ ਚਾਹੁੰਦੀ ਹਾਂ ਕਿ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਸਾਨੂੰ ਫੈਮਿਲੀ ਦੀ ਸਪੋਰਟ ਦੀ। ਤੇ ਜਦੋਂ ਮੈਂ ਸ਼ੁਰੂ ਕੀਤਾ ਸੀ, ਮੈਂ ਵੀ ਇਹਨੂੰ ਚੰਗੀ ਤਰ੍ਹਾਂ ਪਹਿਲੇ ਐਕਸਪਲੋਰ ਕੀਤਾ, ਦੇਖਿਆ ਕੀ ਹੈਗਾ ਆ। ਆਪਣੇ ਤੌਰ ਤੇ ਮੈਂ ਜਿੱਥੇ ਵੀ ਜਿੰਨਾ ਵੀ ਮੈਂ ਸਰਚ ਕਰ ਸਕਦੀ ਸੀ, ਮੈਂ ਸਾਰਾ ਸਰਚ ਕੀਤਾ। ਜਦੋਂ ਮੈਂ ਸੈਟਿਸਫਾਈਡ ਹੋਈ, ਫਿਰ ਮੈਂ ਆਪਣੇ ਬੇਟੇ ਤੇ ਆਪਣੇ ਹਸਬੈਂਡ ਨਾਲ ਗੱਲ ਕੀਤੀ, ਕਿਉਂਕਿ ਹਮੇਸ਼ਾ ਮੈਂ ਜਿੰਨੇ ਵੀ ਡਿਸੀਜ਼ਨ ਲੈਂਦੀ ਹਾਂ, ਪਹਿਲਾਂ ਆਪਣੇ ਬੇਟੇ ਨੂੰ ਬਿਠਾ ਕੇ ਤੇ ਪਹਿਲਾਂ ਆਪਣੇ ਹਸਬੈਂਡ ਨੂੰ, ਦੋਨਾਂ ਨੂੰ ਇਕੱਠਿਆਂ ਨੂੰ ਬਿਠਾ ਕੇ ਦੱਸਦੀ ਹੁੰਦੀ ਹਾਂ ਵੀ ਮੈਂ ਆਹ ਕੰਮ ਹੈਗਾ, ਇਹਨੂੰ ਆਪਾਂ ਕਿੱਦਾਂ ਕਰ ਸਕਦੇ ਹਾਂ। ਤੋ ਜਦੋਂ ਮੈਂ ਉਹਨਾਂ ਨੂੰ ਇਹ ਵਾਲੀ ਚੀਜ਼ ਦੱਸੀ ਤੇ ਉਹਨਾਂ ਨੇ ਬਸ ਮੈਨੂੰ ਇੰਨਾ ਕਿਹਾ ਵੀ ਠੀਕ ਆ, ਜੇ ਤੈਨੂੰ ਲੱਗਦਾ, ਵੀ ਉਹਨਾਂ ਨੂੰ ਪਤਾ ਹੁੰਦਾ ਇਹ ਸਰਚ ਕਰਕੇ ਹੀ ਦੱਸਦੀ ਹੁੰਦੀ ਆ। ਤੇ ਉਹਨਾਂ ਕਿਹਾ ਜੇ ਤੂੰ ਕਰ ਸਕਦੀ ਆ ਤੇ ਫਿਰ ਠੀਕ ਆ, ਤੂੰ ਕਰ ਲੈ। ਤੇ ਤੁਹਾਨੂੰ ਮੈਂ ਦੱਸਾਂ, ਮੇਰਾ ਪੇਪਰ ਫਾਰਮ ਸਾਰਾ ਮੇਰੇ ਹਸਬੈਂਡ ਨੇ ਭਰਾਇਆ, ਮੇਰੀ ਫੀਸ ਉਹਨਾਂ ਨੇ ਜਮ੍ਹਾਂ ਕਰਾਈ, ਸਭ ਕੁਛ ਮੇਰਾ ਮੇਰੇ ਹਸਬੈਂਡ ਨੇ ਕੀਤਾ। ਤੇ ਜੇ ਅੱਜ ਮੈਂ ਇੱਥੇ ਤੱਕ ਪਹੁੰਚੀ ਹਾਂ, ਕੰਮ ਕਰ ਰਹੀ ਹਾਂ ਪਿਛਲੇ 3 ਸਾਲਾਂ ਤੋਂ, ਤੇ ਮੈਂ ਇੰਨੀ ਹਾਈ ਰੈਂਕ ਤੇ ਪਹੁੰਚੀ ਹਾਂ, ਤੇ ਸਾਰਾ ਮੈਂ ਕਹਿੰਦੀ ਹਾਂ ਕਿ ਮੈਂ ਫਿਰ ਹਮੇਸ਼ਾ ਕ੍ਰੈਡਿਟ ਉਹਨਾਂ ਨੂੰ ਦਿੰਦੀ ਹਾਂ ਕਿ ਇਹ ਮੇਰੇ ਹਸਬੈਂਡ ਦੀ ਸਪੋਰਟ ਆ, ਤਾਂ ਮੈਂ ਇੱਥੇ ਪਹੁੰਚੀ ਹਾਂ। ਨਹੀਂ ਤੇ ਤੁਸੀਂ ਮੇਰੀ ਏਜ ਵੇਖ ਸਕਦੇ ਹੋ, ਮੇਰੇ ਸਾਰੇ ਰਿਲੇਟਿਵ ਇੱਥੇ ਰਹਿ ਰਹੇ ਨੇ, ਮੇਰੀ ਬੇਟੀ ਵਿਆਹੀ ਹੋਈ ਆ, ਮੇਰੇ ਬੱਚੇ ਯੰਗ ਨੇ। ਸੋ ਇੱਕ ਲੇਡੀ ਨੂੰ ਬਹੁਤ ਕੁਝ ਸੋਚਣਾ ਪੈਂਦਾ। ਸੋ ਜਦੋਂ ਸਪੋਰਟ ਆਪਣੇ ਘਰ ਦੀ, ਆਪਣੇ ਬੱਚਿਆਂ ਦੀ ਮਿਲ ਜਾਂਦੀ ਹੈ ਨਾ, ਫਿਰ ਬਸ ਕਿ ਇੱਕ ਓਰੀਜਨਲ ਕੰਮ ਦੇ ਨਾਲ ਜੁੜੇ ਹੋਏ ਆ, ਇਹਦੇ ਵਿੱਚ ਕੁਛ ਵੀ ਗਲਤ ਨਹੀਂ ਇਹੋ ਜਿਹਾ ਹੈਗਾ ਕਿ ਜਿਹੜਾ ਅਸੀਂ ਕਿਸੇ ਨੂੰ ਗੁੰਮਰਾਹ ਕਰ ਰਹੇ ਹਾਂ। ਬਹੁਤ ਹੀ ਵਧੀਆ ਸਾਫ਼ ਸਪਸ਼ਟ ਬਿਜ਼ਨਸ ਹੈਗਾ। ਤੇ ਤੁਸੀਂ ਕੰਮ ਕਰੋਗੇ, ਐਫਰਟ ਪਾਓਗੇ ਤੇ ਤੁਹਾਨੂੰ ਪੋਜ਼ੀਟਿਵ ਰਿਜ਼ਲਟ ਮਿਲਦੇ ਹੀ ਆ। ਹਾਂਜੀ ਸੁਖਬੀਰ ਜੀ।
ਸੋ ਜਿੱਦਾਂ ਹੁਣ
ਨਹੀਂ, ਤੁਸੀਂ ਸਹੀ ਕਿਹਾ, ਹਾਂਜੀ, ਕਿਉਂਕਿ ਆਪਾਂ ਜਦੋਂ ਵੀ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ ਜਾਂ ਜੌਬ ਕਰਦੇ ਹਾਂ, ਰਾਈਟ, ਫੈਮਿਲੀ ਦਾ ਸਪੋਰਟ ਹੋਣਾ ਬਹੁਤ ਜ਼ਰੂਰੀ ਆ, ਹਨਾ? ਸੋ ਇਸੇ ਤਰ੍ਹਾਂ ਬਿਨਾਂ ਸਪੋਰਟ ਤੋਂ, ਚਾਹੇ ਹਸਬੈਂਡ ਦੀ ਸਪੋਰਟ ਲਾ ਲਓ ਜਾਂ ਬੱਚਿਆਂ ਦੀ ਸਪੋਰਟ ਲਾ ਲਓ, ਸਾਡੀ ਏਜ ਦੇ ਹਿਸਾਬ ਨਾਲ, ਰਾਈਟ? ਮੈਂ ਵੀ ਕੋਈ ਸੇਵੀ ਟੈਕ ਨਹੀਂ ਸੀਗੀ, ਠੀਕ ਆ, ਮੇਰਾ ਫੀਲਡ ਸੀਗਾ, ਇੱਥੇ ਆ ਕੇ ਆਪਾਂ ਸਟੱਡੀ ਕੀਤੀ ਆ, ਸੋ ਇੱਥੇ ਆ ਕੇ ਜੌਬ ਕੀਤੀ ਆ, ਪਰ ਮੈਂ ਟੈਕ 'ਚ ਨਹੀਂ ਸੀਗੀ। ਸੋ ਮੇਰੇ ਬੇਟੇ ਨੇ ਪੂਰੀ ਹੈਲਪ ਕੀਤੀ, ਮੈਨੂੰ ਸਪੋਰਟ ਕੀਤਾ, ਸੋ ਬੇਟੇ ਦੇ ਨਾਲ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ। ਜੇ ਮੈਨੂੰ ਕੋਈ ਇਸ਼ੂ ਹੁੰਦਾ ਹੈ ਇਸ ਟੈਕਨੀਕਲ ਦੇ ਵਿੱਚ, so he always help me. ਸੋ ਇਹਦੇ 'ਚ ਕਿਸੇ ਵੀ ਭੈਣ ਭਰਾ ਨੂੰ ਏਜ ਦੇ ਮੁਤਾਬਿਕ ਡਰਨ ਦੀ ਜ਼ਰੂਰਤ ਨਹੀਂ। ਜੇ ਤੁਹਾਡੇ ਬੱਚੇ ਵੱਡੇ ਹੋ ਗਏ ਆ, ਉਹਨਾਂ ਨੂੰ ਇਹੀ ਕਵਾਂਗੇ ਕਿ ਤੁਸੀਂ ਆਪਣੇ ਪੇਰੈਂਟਸ ਦੀ ਹੈਲਪ ਜ਼ਰੂਰ ਕਰੋ। ਜੇ ਉਹ ਇਹ ਆਪਣੀ ਪੈਨਸ਼ਨ ਪਲਾਨ ਨੂੰ ਯੂਜ਼ ਕਰਦੇ ਹੋਏ, ਹਨਾ, ਇਹ ਪਲੇਟਫਾਰਮ ਨੂੰ ਅਡਾਪਟ ਕਰਦੇ ਆ, ਤਾਂ ਹੱਕ ਬਣਦਾ ਕਿ ਤੁਸੀਂ ਉਹਨਾਂ ਨੂੰ ਲੀਡ ਕਰੋ ਤੇ ਉਹਨਾਂ ਨੂੰ ਇਹ ਪਲੇਟਫਾਰਮ ਜੁਆਇਨ ਕਰੋ, ਕਿਉਂਕਿ ਅੱਜ ਇਹ ਪਲੇਟਫਾਰਮ ਉਹਨਾਂ ਦਾ, ਪਰ ਇਹ ਲੈਜੈਸੀ ਤੁਹਾਡੇ ਲਈ ਤਿਆਰ ਹੋ ਰਹੀ ਆ। ਸੋ ਆਪਣੇ ਪੇਰੈਂਟਸ ਦੀ ਜ਼ਰੂਰ ਹੈਲਪ ਕਰੋ ਜਿਹੜੇ ਬੱਚੇ ਕਰ ਸਕਦੇ ਆ। ਹਾਂਜੀ ਹਰਵਿੰਦਰ ਜੀ, ਤੁਸੀਂ ਕੁਝ ਕਹਿ ਰਹੇ ਸੀਗੇ?
ਮੈਂ ਇਹੋ ਹੀ ਕਹਿ ਰਿਹਾ ਸੀਗਾ, ਦੇਖੋ ਹੁਣ ਜਦੋਂ ਆਪਾਂ ਬਿਜ਼ਨਸ ਸਟਾਰਟ ਕੀਤਾ, ਜੇ ਪਾਰਟਨਰ ਸਪੋਰਟ ਕਰਦਾ ਤੇ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ ਸਾਡੇ ਵਾਸਤੇ, ਹਨਾ? ਇਹ ਤੋਂ ਉੱਤੇ ਕੋਈ ਹੋਰ ਨਹੀਂ ਹੁੰਦੀ ਚੀਜ਼। ਸੋ ਜਦੋਂ ਮੇਰੀ ਵਾਈਫ ਨੇ ਸਪੋਰਟ ਕੀਤਾ ਨਾ, ਮੈਂ ਤੇ ਐਕਸਪਲੋਰ ਕੀਤਾ ਸੀ ਕਿ ਜੇ ਉਹਨਾਂ ਦੀ ਹਾਂ ਹੁੰਦੀ ਤਾਂ ਹੀ ਸਟਾਰਟ ਕਰਨਾ ਸੀਗਾ, ਕਰੈਕਟ? ਤੇ ਬਟ ਆਪਾਂ ਇਸ ਬਿਜ਼ਨਸ 'ਚ ਇਹ ਵੀ ਦੇਖਿਆ ਕਿ ਕਾਫੀ ਜਿਹੜੇ ਕਪਲ ਹੈਗੇ ਆ ਨਾ, ਉਹ ਇਸ ਚੀਜ਼ ਨੂੰ ਇਸ਼ੂ ਬੜਾ ਫੇਸ ਕਰਦੇ ਕਿ ਆਪ ਕਰਨਾ ਚਾਹੁੰਦੇ ਆ, ਕਈ ਲੇਡੀਜ਼ ਹੁੰਦੇ ਆ, ਕਈ ਜੈਂਟਸ ਹੁੰਦੇ ਕਰਨਾ ਚਾਹੁੰਦੇ, ਬਟ ਉਹਨਾਂ ਦੀ ਵਾਈਫ ਨਹੀਂ ਸਪੋਰਟ ਕਰਦੀ ਹੈ ਨਾ, ਮਨਾ ਕਰ ਦਿੰਦੀ ਆ, ਜਾਂ ਜਿਹੜੀ ਲੇਡੀਜ਼ ਹੁੰਦੀ ਹੈ ਮੈਕਸਿਮਮ ਉਹ ਫੇਸ ਕਰਦੀ ਹੈ ਇਸ਼ੂ ਕਿ ਉਹਨਾਂ ਦੇ ਹਸਬੰਡ ਨਹੀਂ ਸਪੋਰਟ ਕਰਦੇ, ਰਾਈਟ? ਕਿਉਂਕਿ ਰੀਜ਼ਨ ਇਹ ਹੈ ਕਿ ਹਨਾ, ਜਦੋਂ ਤੱਕ ਆਪ ਆਪਾਂ ਉਸ ਚੀਜ਼ ਤੇ ਟਰਸਟ ਨਹੀਂ ਕਰਦੇ ਤੇ ਦੂਸਰੇ ਨੂੰ ਯਕੀਨ ਨਹੀਂ ਦਿਲਵਾ ਸਕਦੇ, ਠੀਕ ਹੈ? ਤੇ ਉਹ ਚੀਜ਼ ਹੈ ਕਿ ਉਹ ਜਿਹੜਾ ਟਰਸਟ ਹੈ ਬਿਲਡ ਕਰਨਾ, ਤੁਸੀਂ ਪਾਰਟਨਰ ਹੈਗੇ ਆ, ਹਰ ਚੀਜ਼ ਨੂੰ ਡਿਸਕਸ ਕਰੋ ਕਿ ਇਹ 'ਚ ਇਹ ਚੀਜ਼ਾਂ ਹੈਗੀਆਂ, ਇਹ ਪੋਜ਼ਿਟਿਵ ਹੈ, ਨੈਗੇਟਿਵ ਹੈ, ਠੀਕ ਹੈ? ਜਦੋਂ ਆਪਾਂ ਡਿਸਕਸ ਨਹੀਂ ਕਰਾਂਗੇ ਤੇ ਉਦੋਂ ਤੱਕ ਟਰਸਟ ਨਹੀਂ ਬਿਲਡ ਕਰ ਸਕਦੇ ਆਪਾਂ, ਠੀਕ ਹੈ? ਸੋ ਆਪਾਂ ਵੀ ਜਦੋਂ ਕੋਈ ਚੀਜ਼ ਸਟਾਰਟ ਕਰਨੀ ਹੁੰਦੀ ਆ, ਜਿੱਦਾਂ ਹੁਣ ਰਸ਼ਪਾਲ ਜੀ ਨੇ ਵੀ ਕਿਹਾ ਕਿ ਆਪਾਂ ਹਰ ਚੀਜ਼ ਨੂੰ, ਛੋਟੀ ਛੋਟੀ ਚੀਜ਼ਾਂ ਨੂੰ ਡਿਸਕਸ ਕਰਦੇ ਹਾਂ ਕਿ ਮੈਂ ਕੋਈ ਵੀ ਡਿਸੀਜਨ ਲੈਣਾ ਹੈ, ਹਸਬੰਡ ਨੂੰ ਵੀ ਪੁੱਛਦੀ ਹਾਂ, ਨਿਆਣਿਆਂ ਨੂੰ ਵੀ ਪੁੱਛਦੀ ਹਾਂ, ਰਾਈਟ? ਬਹੁਤ ਜ਼ਰੂਰੀ ਹੈਗਾ, ਠੀਕ ਹੈ? ਆਪਾਂ ਨਹੀਂ ਚਾਹੁੰਦੇ ਕਿ ਕੋਈ ਇੱਦਾਂ ਬਿਜ਼ਨਸ ਸਟਾਰਟ ਕਰੇ ਕਿ ਅਗੇਂਸਟ ਫੈਮਿਲੀ ਵਿਸ਼ਿਜ਼, ਰਾਈਟ? ਕਿਉਂਕਿ ਇਹ ਬਿਜ਼ਨਸ ਹੈਗਾ ਫੈਮਿਲੀ ਬਿਜ਼ਨਸ ਹੀ ਕਹਿ ਲਓ, ਹਨਾ, ਕਿ ਆਪਾਂ ਫੈਮਿਲੀ ਨਾਲ ਤੁਰਦੀ ਹੈ ਤਾਂ ਆਪਾਂ ਬਿਜ਼ਨਸ ਕਰਦੇ ਹਾਂ, ਰਾਈਟ? ਤੇ ਆਲਦੋ ਕਈ ਲੋਕੀ ਹੈਗੇ ਜਿਹੜੇ ਬੋਲਡ ਡਿਸੀਜਨ ਵੀ ਲੈਂਦੇ ਆ ਕਿ ਆਪਣਾ ਸਟੈਂਡ ਲੈਂਦੇ ਆ, even if their spouse is not in favour. ਕਈ ਸਪਾਊਸਸ ਫੇਵਰ 'ਚ ਨਹੀਂ ਹੁੰਦੇ ਕਿਉਂਕਿ ਉਹਨਾਂ ਨੇ ਮਾਈਟ ਬੀ ਜੋ ਉਹ ਚੀਜ਼ ਸਮਝ ਪਾ ਰਹੇ ਆ, ਅਗਲੇ ਨੇ ਨਹੀਂ ਸਮਝਿਆ। ਬਟ I think ਐਪਰੀਸ਼ੀਏਟ ਕਰਦਾ ਮੈਂ ਉਹਨਾਂ ਚੀਜ਼ਾਂ ਨੂੰ ਵੀ, ਹਨਾ, ਜਿਹੜੇ ਬੋਲਡ ਸਟੈਪ ਲੈ ਕੇ, ਆਪਣਾ ਖੁਦ ਦਾ ਸਟੈਂਡ ਲੈ ਕੇ against their family also they start, but ਜਦੋਂ ਉਹਨਾਂ ਨੂੰ ਸਕਸੈਸ ਮਿਲਣਾ ਸਟਾਰਟ ਹੁੰਦੀ ਹੈ, ਜਦੋਂ ਪੈਸੇ ਆਉਣੇ ਲੱਗਦੇ ਆ ਜਾਂ ਚੈੱਕ ਆਉਣ ਲੱਗਦੇ ਘਰ, ਤੇ ਫਿਰ ਉਹੀ ਜਿਹੜਾ ਸਪੋਰਟ ਨਹੀਂ ਕਰ ਰਿਹਾ ਹੁੰਦਾ, ਉਹੀ ਚੈੱਕ ਡਿਪੋਜ਼ਿਟ ਕਰ ਰਿਹਾ ਹੁੰਦਾ। ਮੈਕਸਿਮਮ ਟਾਈਮ ਦੇਖਿਆ ਨਾ, ਉਹੀ ਸਾਹਮਣੇ ਆ ਰਿਹਾ ਹੁੰਦਾ ਕੈਮਰੇ ਤੇ ਕਿ ਇਹ ਤੇ ਵਰਕ ਕਰ ਰਿਹਾ ਯਾਰ, ਇਹਨੂੰ ਮੈਂ ਕਿਉਂ ਪਿੱਛੇ, ਹਨਾ, ਸਪੋਰਟ ਨਹੀਂ ਕੀਤਾ।
That's true. That's true, because my husband has federal job ਨਾ। ਸੋ ਮੇਰੇ ਹਸਬੈਂਡ ਦੀ ਫੈਡਰਲ ਜੌਬ ਆ ਤੇ ਉਹਨਾਂ ਨੂੰ ਲੱਗਦਾ ਸੀਗਾ ਕਿ ਨਹੀਂ, ਜਿਹੜੇ ਆਨਲਾਈਨ ਕੰਮ ਹੁੰਦੇ ਨਾ, ਇਹ ਸਾਰੇ ਮਤਲਬ ਲੀਗਲੀ ਨਹੀਂ ਹੁੰਦੇ ਤੇ ਤੂੰ ਇਹ ਨਹੀਂ ਕਰਨਾ, ਹਨਾ। ਸੋ ਮੈਂ ਇੱਕ ਦੋ ਵਾਰੀ ਪੁੱਛਿਆ, ਮੈਂ ਕਿਹਾ ਲੋਕ ਕਰਦੇ ਆ, ਮੈਨੂੰ ਕਹਿੰਦੇ ਨਹੀਂ, ਕਿਉਂਕਿ ਮੇਰੀ ਫੈਡਰਲ ਜੌਬ ਆ ਤੇ ਤੇਰੀ ਅੱਛੀ ਜੌਬ ਆ, ਸੋਹਣੀ ਜ਼ਿੰਦਗੀ ਆ, ਕੁਛ ਕਰਨ ਦੀ ਲੋੜ ਨਹੀਂ। ਫਿਰ ਮੈਂ ਮਾਡਲ ਤਾਂ ਮੈਂ ਦੇਖ ਚੁੱਕੀ ਸੀ। ਫਿਰ ਮੈਂ ਮੇਰੇ ਬੇਟੇ ਨੂੰ ਪੁੱਛਿਆ, ਮੈਂ ਕਿਹਾ ਪਾਪਾ ਤੇ ਨਹੀਂ ਮੰਨਦੇ, ਹੁਣ ਮੈਂ ਕੀ ਕਰਾਂ? ਕਹਿੰਦਾ mummy no, this is go through, ਹਨਾ। ਸੋ ਕਹਿੰਦਾ ਤੁਸੀਂ ਨਾ ਇਹਨੂੰ ਕਮੈਂਟ ਕਰੋ, ਇੱਕ ਵਾਰੀ ਪਾਪਾ ਨੂੰ ਹੋਰ ਪੁੱਛੋ, ਜੇ ਪਾਪਾ ਕਹਿੰਦੇ ਆ ਕਰ ਲਓ, ਜੇ ਪਾਪਾ ਕਹਿੰਦੇ ਨਹੀਂ ਕਰ ਲਓ, ਪਰ you have to join it. ਕਹਿੰਦਾ ਮੈਂ ਤੁਹਾਡੀ ਹੈਲਪ ਕਰੂੰਗਾ। ਸੋ ਜਦੋਂ ਮੈਂ ਫਿਰ ਉਹਨਾਂ ਤੋਂ ਪੁੱਛੇ ਬਿਨਾ ਮੈਂ ਜੁਆਇਨ ਵੀ ਕਰ ਲਿਆ, ਹਨਾ। ਸੋ ਫਿਰ ਮੈਂ ਉਸ ਤੋਂ ਬਾਅਦ ਡਾਕੂਮੈਂਟ ਵੀ ਸਬਮਿਟ ਕਰਤੇ। ਸੋ ਮੈਂ 6 ਮੰਥ ਤੱਕ ਤੇ ਜਸਟ ਮੈਂ, ਕਿਉਂਕਿ ਮੈਂ ਆਈ ਨਹੀਂ ਸੀ ਬਿਜ਼ਨਸ ਵਿੱਚ, ਇੱਕ ਸਾਲ ਤੱਕ ਮੈਂ ਬਿਜ਼ਨਸ ਨਹੀਂ ਕੀਤਾ ਸੀ ਕਿਉਂਕਿ ਮੇਰਾ ਕੰਮ ਹੀ ਇੰਨਾ ਸੀ, ਮੈਂ ਕੰਮ ਛੱਡਣਾ ਨਹੀਂ ਚਾਹੁੰਦੀ ਸੀਗੀ। ਸੋ ਇੱਕ ਸਾਲ ਤੋਂ ਬਾਅਦ ਫਿਰ ਜਦੋਂ ਮੈਂ ਇੱਕਦਮ ਬਿਜ਼ਨਸ ਮੇਰੇ ਨੇ ਜੰਪ ਕੀਤਾ, ਸੋ ਜਦੋਂ ਚੈੱਕ ਆਉਣ ਲੱਗੇ ਘਰੇ, ਸੋ ਫਿਰ ਕਹਿੰਦੇ ਤੂੰ ਬਿਜ਼ਨਸ ਕਰ ਲਿਆ ਸੀਗਾ? ਮੈਂ ਕਿਹਾ ਹਾਂਜੀ, ਮੈਂ ਕਰ ਲਿਆ ਸੀਗਾ। ਸੋ ਨਾਓ is happy, ਹੈ ਨਾ। ਕਈ ਵਾਰੀ ਤੂੰ ਸਟੈਂਡ ਪੈਂਦਾ, ਹੈ ਨਾ, ਕਦੀ ਅਸੀਂ ਕਹਿ ਦਿੰਦੇ ਨਾ ਵੂਮਨ ਐਮਪਾਵਰਮੈਂਟ, ਉੱਥੇ ਮੈਂ ਨਾ ਆਪਣੀ ਵੂਮਨ ਐਮਪਾਵਰਮੈਂਟ ਯੂਜ਼ ਕੀਤੀ। ਮੈਂ ਇੱਕ ਵਾਰੀ ਹੱਸਦੀ ਹੁੰਦੀ ਉਹਨਾਂ ਨੂੰ, ਮੈਂ ਕਹਿੰਦੀ ਕਿਉਂਕਿ ਹਮੇਸ਼ਾ ਆਪਾਂ ਕਹਿ ਦਿੰਦੇ ਨਾ ਕਿ ਅੱਜ ਵੂਮਨ ਐਮਪਾਵਰਮੈਂਟ ਡੇ ਆ, ਸੋ ਮੈਂ ਉਹ ਡੇ ਨੂੰ ਯੂਜ਼ ਕਰਕੇ ਨਾ ਤੇ ਮੈਂ ਆਪਣੀ ਐਮਪਾਵਰਮੈਂਟ ਯੂਜ਼ ਕਰਕੇ ਤੇ ਅੱਜ ਮੈਂ ਇਸ ਪਲੇਟਫਾਰਮ ਤੇ ਪਹੁੰਚੀ ਹਾਂ, ਹਨਾ। ਸੋ ਚਾਹੇ ਮੈਂ ਬਿਜ਼ਨਸ ਸਮਝ ਲਓ ਇੱਕ ਸੰਘਰਸ਼ ਚ ਜੁਆਇਨ ਕੀਤਾ ਜਾਂ ਕਿਵੇਂ ਵੀ ਕੀਤਾ, ਪਰ now he is supporting to me. So ਇਹ ਹੋ ਜਾਂਦਾ ਕਈ ਵਾਰੀ, ਜ਼ਰੂਰੀ ਨਹੀਂ ਹੁੰਦਾ ਕਿਉਂਕਿ ਜਿਹੜੀ ਚੀਜ਼ ਤੁਸੀਂ ਸਮਝ ਰਹੇ ਹੋ ਨਾ, ਕਿਉਂਕਿ ਉਹ ਹੋ ਸਕਦਾ ਉਹਨਾਂ ਦਾ ਡਿਫਰੈਂਟ ਪਲੇਟਫਾਰਮ ਸੀਗਾ, ਲਾਈਕ ਲੀਗਲੀ ਸੀਗਾ, ਫੈਡਰਲ ਜੌਬ ਸੀਗੀ ਉਹਨਾਂ। ਇੱਥੇ USA ਚ ਉਹ ਵੀ ਬੜੀ ਚੀਜ਼ ਆ ਨਾ, ਤੁਸੀਂ ਨਹੀਂ ਜੁਆਇਨ ਕਰ ਸਕਦੇ ਜਾਂ ਫੈਮਿਲੀ ਮੈਂਬਰ ਨਹੀਂ ਜੁਆਇਨ ਕਰ ਸਕਦੇ, ਤੁਹਾਡਾ ਸਿਕਿਉਰਿਟੀ ਲੈਵਲ ਹੋ ਜਾਂਦਾ। ਪਰ ਮੈਂ ਕੀਤਾ, ਸੋ ਨਾਓ ਆਮ ਹੈਪੀ ਕਿਉਂਕਿ US government ਨਾਲ ਸਾਡਾ ਇਹ ਬਿਜ਼ਨਸ ਲੀਗਲੀ ਕਨੈਕਟਡ ਹੈਗਾ। ਸੋ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਵੀ ਡਰਨ ਦੀ ਜ਼ਰੂਰਤ ਹੈ ਕਿ ਅਸੀਂ ਹਾਈ ਲੈਵਲ ਸਿਕਿਉਰਿਟੀ ਕਲੀਅਰੈਂਸ ਆ, ਅਸੀਂ ਇਹ ਕੰਮ ਨਹੀਂ ਕਰ ਸਕਦੇ, ਕਿਉਂਕਿ ਇਹ ਜਿਹੜਾ ਬਿਜ਼ਨਸ ਹੈਗਾ ਇਹ ਲੀਗਲੀ ਹਾਈ ਲੈਵਲ ਸਿਕਿਉਰਿਟੀ ਤੋਂ ਲੰਘ ਕੇ ਇਹ ਗਵਰਨਮੈਂਟ, US government ਨਾਲ ਕਨੈਕਟਡ ਹੈਗਾ। ਜਿਹੜੇ ਭੈਣ ਭਰਾ ਹਮੇਸ਼ਾ ਇਹ ਕਹਿੰਦੇ ਆ ਕਿ ਅਸੀਂ ਫੈਡਰਲ ਜੌਬ ਕਰਦੇ ਆ, ਸਾਡੀ ਹਾਈ ਲੈਵਲ ਜ਼ੋਨ ਦੀ ਜੌਬ ਹੈਗੀ ਆ, ਸੋ ਅਸੀਂ ਡਿਜੀਟਲ ਤੇ ਨਹੀਂ ਆ ਸਕਦੇ, ਪਰ ਮੈਂ ਉਹਨਾਂ ਭੈਣ ਭਰਾਵਾਂ ਨੂੰ ਜ਼ਰੂਰ ਕਹੂੰਗੀ ਕਿ ਤੁਸੀਂ ਜੁਆਇਨ ਕਰ ਸਕਦੇ ਆ। It's not affected to your high security zone, ਤੇ ਤੁਸੀਂ ਇਹ ਬਿਜ਼ਨਸ ਨੂੰ ਜੁਆਇਨ ਕਰੋ।
ਤੁਸੀਂ ਆਪਣੇ ਬੱਚੇ ਦੇ ਨਾਮ ਤੇ, ਜਿਹੜਾ ਤੁਹਾਡਾ 18 ਅਬਵ ਹੈਗਾ, ਜਿਹਦੇ ਕੋਲੇ ਹਜੇ ਸਿਕਿਉਰਿਟੀ ਜ਼ੋਨ 'ਚ ਜਿਹੜਾ ਨਹੀਂ ਗਿਆ ਹਨਾ, ਤੁਸੀਂ ਉਹਦੇ ਤੇ ਜੁਆਇਨ ਕਰਕੇ ਤੁਸੀਂ ਇੱਕ ਵਾਰੀ ਟਰਾਇਲ ਪੀਰੀਅਡ ਲੈ ਸਕਦੇ ਹੋ ਤੇ ਤੁਸੀਂ ਇਸ ਪਲੇਟਫਾਰਮ ਨੂੰ ਜ਼ਰੂਰ ਦੇਖੋ। ਕਿਉਂ ਰਸ਼ਪਾਲ ਜੀ, ਠੀਕ ਹੈ ਨਾ?
ਹਾਂਜੀ, ਬਿਲਕੁਲ। ਤੇ ਮੈਂ ਦੱਸਣਾ ਚਾਹੁੰਦੀ ਕਿ ਸਾਨੂੰ ਨਾ ਸ਼ੁਰੂ ਤੋਂ ਟਰੈਵਲਿੰਗ ਦਾ ਬਹੁਤ ਸ਼ੌਂਕ ਸੀਗਾ। ਜਦੋਂ ਅਸੀਂ ਇੰਡੀਆ ਹੁੰਦੇ, ਮੇਰੇ ਹਸਬੈਂਡ ਨੂੰ ਬਹੁਤ ਸ਼ੌਂਕ ਸੀ ਘੁੰਮਣ ਦਾ, ਤੇ ਮੈਂ ਦੁਨੀਆ ਹੀ, ਮੈਂ ਕਹਿੰਦੀ, ਮੈਂ ਵਿਆਹ ਤੋਂ ਬਾਅਦ ਵੇਖੀ ਆ। ਵਿਆਹ ਤੋਂ ਪਹਿਲਾਂ ਸਾਡੇ ਪੰਜਾਬੀ ਅਸੀਂ ਘਰਾਂ 'ਚ ਬਸ ਪੜ੍ਹਾਈ 'ਚ ਹੀ ਹੁੰਦੇ ਆ, ਵੀ ਸਾਨੂੰ ਅਲਾਓ ਨਹੀਂ ਹੁੰਦਾ ਵੀ ਆਪਾਂ ਜ਼ਿਆਦਾ ਕਿਤੇ ਘੁੰਮ ਸਕੀਏ, ਹਨਾ। ਤੇ ਮੇਰੇ ਹਸਬੈਂਡ ਨੇ ਇੰਡੀਆ 'ਚ ਰਹਿੰਦਿਆਂ ਵੀ ਕਦੀ ਏਦਾਂ ਨਹੀਂ ਰਹਿਣ ਦਿੱਤਾ ਵੀ ਇੰਡੀਆ ਦੀ ਹਰ ਲੋਕੇਸ਼ਨ, ਹਰ ਜਗ੍ਹਾ ਅਸੀਂ ਘੁੰਮੇ ਹੋਏ ਆ। ਹੇਮਕੁੰਟ ਸਾਹਿਬ ਗਏ, ਹਜ਼ੂਰ ਸਾਹਿਬ ਗਏ, ਕੁੱਲੂ ਮਨਾਲੀ, ਰਾਜਸਥਾਨ, ਮਤਲਬ ਡਲਹੌਜੀ, ਸ਼ਿਮਲਾ, ਹਨਾ, ਹਰ ਚੀਜ਼ ਅਸੀਂ ਘੁੰਮੇ ਹੋਏ, ਪੂਰੇ ਪੰਜਾਬ ਦੇ ਡਿਸਟ੍ਰਿਕਟ ਘੁੰਮੇ ਹੋਏ ਆ। ਸੋ ਇੱਥੇ ਆ ਕੇ ਸਾਨੂੰ ਲੱਗਾ ਕਿ ਸਾਡੀ ਲਾਈਫ ਬਸ ਬੜਾ, ਮਤਲਬ ਅਸੀਂ ਰੋਏ ਵੀ ਆ, ਮੈਂ ਕਹਾਂਗਾ ਨਾ, ਅਸੀਂ ਬਹੁਤ ਜ਼ਿਆਦਾ ਡਿਪਰੈਸ ਹੋਏ ਕਿ ਸਾਡੀ ਲਾਈਫ ਇੱਕਦਮ ਕਲੋਜ਼ ਹੋ ਗਈ ਆ, ਵੀ ਆਪਾਂ ਸਿਰਫ ਉਹੀ ਹਸਬੈਂਡ ਚਲ ਗਏ ਕੰਮ ਤੇ, ਮੈਂ ਆ ਗਈ, ਮੈਂ ਚਲ ਗਈ, ਉਹ ਆ ਗਈ, ਰਾਤ ਦਿਨ ਦਾ ਚੱਕਰ ਲੱਗਾ ਰਹਿੰਦਾ ਸੀ ਹਮੇਸ਼ਾ, ਆਪਾਂ ਕਦੀ ਵੀ ਇਕੱਠੇ ਨਹੀਂ ਸੀ ਬਹਿੰਦੇ। ਤੇ ਮੈਂ ਕਹਿੰਦੀ ਕਿ thank you Waheguru ਦਾ, ਮੈਂ ਇੰਨਾ thank you ਕਰਦੀ ਹਾਂ ਨਾ ਕਿ ਉਹਨਾਂ ਨੇ ਫਿਰ ਤੋਂ ਸਾਡੇ ਵਿੱਚ ਉਹ ਵਾਲੀ ਚੀਜ਼ ਦਿੱਤੀ। ਤੇ ਪਿਛਲੇ ਸਾਲ ਮੈਂ ਕਨਵੈਨਸ਼ਨ ਤੇ ਆਪਣੀ ਫੈਮਿਲੀ ਨੂੰ ਲੈ ਕੇ ਗਈ ਆ, ਮੇਰੇ ਬੱਚੇ ਗਏ ਆ, ਉਹਨਾਂ ਨੇ ਵੇਖਿਆ ਜਾ ਕੇ, ਉਹ ਐਪਰੀਸ਼ੀਏਟ ਕਰਦੇ ਕਿ ਮੰਮਾ ਤੂੰ ਕਿੱਦਾਂ ਚੁਣ ਲਿਆ ਇਹ ਵਾਲਾ ਬਿਜ਼ਨਸ, ਹੈ ਨਾ। ਮੈਂ ਕਿਹਾ ਮੈਂ ਨਹੀਂ ਚੁਣਿਆ, ਰੱਬ ਨੇ ਚੁਣ ਕੇ ਦਿੱਤਾ ਮੈਨੂੰ ਤੇ ਤੁਹਾਡਾ ਸਾਥ, ਮੇਰੇ ਬੱਚੇ ਨਾਲ ਗਏ ਸੀ। ਤੇ ਮਤਲਬ ਹੁਣ ਅੱਗੋਂ ਤੋਂ ਸਾਨੂੰ ਇਹ ਵੀ ਹੈਗਾ ਕਿ ਸਾਡੀ ਖੁਆਇਸ਼ ਸੀ ਕਿ ਅਸੀਂ ਸ਼ਿਪ ਤੇ ਨਾ 7 ਦਿਨ ਦਾ ਟੂਰ ਲੈਣਾ, ਤੇ ਮੈਂ ਬਹੁਤ ਜਲਦ ਆਪਣੇ ਹਸਬੈਂਡ ਨੂੰ ਨਾਲ ਲੈ ਕੇ, ਅਸੀਂ ਸਾਰੀ ਫੈਮਿਲੀ ਆਪਾਂ ਉਹ ਵੀ ਟੂਰ ਕਰਾਂਗੇ ਤੇ ਹੋਰ ਕੰਟਰੀਜ਼ ਵੀ ਘੁੰਮਾਂਗੇ, ਹਨਾ। ਸੋ ਹੁਣ ਕਨਵੈਨਸ਼ਨ ਤੇ ਗਏ ਸੀਗੇ, ਉੱਥੇ ਹਜ਼ਾਰਾਂ ਲੋਕਾਂ ਨੂੰ ਅਸੀਂ ਬਾਏ ਫੇਸ ਮਿਲੇ ਆ, ਜਿੱਦਾਂ ਗੱਲਬਾਤ ਕੀਤੀ ਆ, ਜਿੱਦਾਂ ਕੋਈ ਇੰਡੀਆ ਤੋਂ ਆਏ ਹੋਏ ਸੀ, ਕੋਈ ਡਿਫਰੈਂਟ ਡਿਫਰੈਂਟ ਕੰਟਰੀ ਤੋਂ ਆਏ ਹੋਏ ਸੀ। ਸਾਨੂੰ ਇੰਨਾ ਵਧੀਆ ਲੱਗਾ ਕਿ ਇਹਨਾਂ ਦੀ ਮਾਈਂਡ ਸੈਟ ਜਿਹੜੀ ਉਹ ਕਿੱਦਾਂ ਆ, ਹਨਾ। ਸੋ ਇੰਡੀਆ 'ਚ ਰਹਿ ਕੇ ਇੰਨੀ ਵੱਡੀ ਸੋਚ, ਤੇ ਹੁਣ ਮੈਂ ਕਹਾਂ ਮੇਰੇ ਬਹੁਤ ਸਾਰੇ ਮੇਰੇ ਨਾਲ ਜਿਨ੍ਹਾਂ ਨੇ ਬਿਜ਼ਨਸ ਜੁਆਇਨ ਕੀਤਾ, ਉਹ ਇੰਡੀਆ ਤੋਂ ਵੀ ਹੈਗੇ ਆ। ਸੋ ਸਕਸੈਸਫੁਲੀ ਆਪਣੀ ਲਾਈਫ ਨੂੰ ਉਹਨਾਂ ਨੇ ਵਧੀਆ ਈਜ਼ੀ ਕੀਤਾ, ਸੈੱਟ ਕੀਤਾ, ਮਤਲਬ ਇੱਕ ਬਲੀਵ ਨੂੰ, ਇੱਕ ਸਾਡੇ ਤੇ ਭਰੋਸਾ, ਇੱਕ ਸਿਸਟਮ ਤੇ ਭਰੋਸਾ, ਹਨਾ, ਤੇ ਆਪਣੇ ਆਪ ਤੇ ਭਰੋਸਾ ਕਿ ਅਸੀਂ ਕੰਮ ਕਰਾਂਗੇ ਤੇ ਅੱਗੇ ਵਧਾਂਗੇ। ਤੇ ਜਦੋਂ ਇਹ ਚੀਜ਼ ਸਾਰਿਆਂ 'ਚ ਆ ਜਾਏ ਤੇ ਅਸੀਂ ਕਹਿੰਦੇ ਆ ਵੀ ਹਰ ਬੰਦੇ ਦੀ ਲਾਈਫ ਸੌਖੀ ਹੋ ਜਾਊਗੀ ਤੇ ਚੇਂਜ ਹੋ ਜਾਊਗੀ। ਜ਼ਰੂਰ ਇੱਦਾਂ ਦੇ ਸਟੈਪ ਲੈਣੇ ਚਾਹੀਦੇ ਆ। ਹਾਂਜੀ ਬਲਜੀਤ, ਹੋਰ ਕੋਈ ਤੁਸੀਂ ਗੱਲ ਵਿੱਚ ਕੁਝ ਐਡ ਕਰਨਾ ਚਾਹੁੰਦੇ ਆ?
ਹਾਂਜੀ, ਮੈਂ ਤੁਹਾਡੀ ਸਟੋਰੀ ਨਾਲ ਅਸੀਂ ਖੁਦ ਨੂੰ ਰਿਲੇਟ ਕਰ ਰਹੇ ਹਾਂ, ਕਿਉਂਕਿ ਜਦੋਂ ਅਸੀਂ 3 ਸਾਲ ਪਹਿਲਾਂ ਇੰਡੀਆ ਤੋਂ ਆਏ ਸੀ, ਅਸੀਂ ਵੀ ਬਹੁਤ ਘੁੰਮਦੇ ਸੀਗੇ, ਹਨਾ। ਸਾਡਾ ਹਰ ਸੈਟਰਡੇ ਸੰਡੇ ਬਾਹਰ ਹੀ ਹੁੰਦਾ ਸੀ। ਚੰਡੀਗੜ੍ਹ ਆਉਂਦੇ ਹੁੰਦੇ ਸੀ ਦੋਨੋਂ ਜਾਣੇ।
ਜਦੋਂ ਇੱਥੇ ਅਸੀਂ ਆਏ, ਉਸ ਤੋਂ ਬਾਅਦ ਮਤਲਬ ਟੋਟਲੀ ਲਾਈਫ ਚੇਂਜ ਹੋ ਗਈ, ਹੈ ਨਾ, ਵੀ ਕਿਉਂਕਿ ਤੁਹਾਨੂੰ ਪਤਾ ਐਜ਼ ਅ ਇਮੀਗ੍ਰੈਂਟ ਇੱਥੇ ਆ ਕੇ, ਹੈ ਨਾ, ਸਰਵਾਈਵ ਕਰਨਾ ਸਭ ਕੁਝ ਬਹੁਤ ਟਫ ਲੱਗਦਾ ਸਾਨੂੰ, ਹੈ ਨਾ। ਵਧੀਆ ਜੌਬ ਛੱਡ ਕੇ ਆ ਕੇ ਜ਼ੀਰੋ ਤੋਂ ਸ਼ੁਰੂ ਕਰਨਾ, ਹੈ ਨਾ। ਸੋ ਉਹਦੇ ਵਿੱਚ ਸਾਨੂੰ ਇਹ ਓਪਰਚੁਨਿਟੀ ਮਿਲੀ, ਅਸੀਂ ਇੱਕ ਸਾਲ ਇੱਥੇ ਦਬਾ ਕੇ ਕੰਮ ਕੀਤਾ, ਹੈ ਨਾ, ਤੇ ਸਾਡੇ ਰਿਜ਼ਲਟ ਆਣੇ ਸ਼ੁਰੂ ਹੋ ਗਏ, ਹੈ ਨਾ। ਹੁਣ ਸਾਡਾ ਡ੍ਰੀਮ ਇਹੀ ਆ ਕਿ ਬਸ ਵਿਦਇਨ 5 ਇਅਰ ਆਪਾਂ ਇਸ ਟਾਰਗੇਟ ਨੂੰ ਆਪਾਂ ਅਚੀਵ ਕਰਕੇ ਫਿਰ ਅਸੀਂ ਸਭ ਕੁਝ ਛੱਡ ਦੇਣਾ, ਮਤਲਬ ਜੌਬ ਵਗੈਰਾ, ਹੈ ਨਾ, ਛੱਡ ਕੇ ਫਿਰ ਅਸੀਂ ਆਪਦੀ ਲਾਈਫ ਅੱਗੇ ਜਿਉਣੀ ਆ ਵੀ ਜਿਹੜੀ ਅਸੀਂ ਪਹਿਲਾਂ ਜਿਉਂਦੇ ਸੀਗੇ।
ਸੋ ਮਤਲਬ ਇਸ ਬਿਜ਼ਨਸ 'ਚ ਹਰ ਚੀਜ਼ ਪੋਸੀਬਲ ਹੈਗੀ ਆ ਨਾ, ਜੇ ਤੁਸੀਂ ਠਾਣਿਆ ਹੋਏ ਕਿ ਮੈਂ ਇਹ ਚੀਜ਼ ਕਰਨੀ ਕਰਨੀ ਆ, ਰਾਈਟ, ਵਿਸ਼ ਪੂਰੀ ਕਰਨੀ ਆ ਜਾਂ ਟਰੈਵਲਿੰਗ ਦੀ ਵਿਸ਼ ਹੈਗੀ ਆ, ਸੋ ਉਹ ਸਾਰੀ ਡ੍ਰੀਮਸ ਹੈਗੀਆਂ।
ਵੀ ਵਿਸ਼। ਹਾਂਜੀ।
ਮੈਕਸਿਮਮ ਲੋਕਾਂ ਦਾ ਹੁੰਦਾ ਹੈ ਕਿ ਆਪਾਂ ਟਰੈਵਲ ਕਰਨਾ, ਰਾਈਟ, ਬਟ ਜਿਹੜੀ ਜੌਬ ਹੈ ਉਹ ਕਿਸੇ ਜਾਣ ਨਹੀਂ ਦਿੰਦੀ, ਹਨਾ, ਜੇ ਛੁੱਟੀਆਂ ਵੀ ਵੇਖੀਏ ਨਾ।
ਬਾਕੀ ਇੱਥੇ ਇਹ ਹੈ ਕਿ ਜੇ ਅਸੀਂ ਬਿਜ਼ਨਸ ਨੂੰ, ਜੇ ਅਸੀਂ ਚੰਗੇ ਤਰੀਕੇ ਨਾਲ ਬਿਜ਼ਨਸ ਨੂੰ ਗਰੋ ਕਰ ਲਏ ਨਾ, ਸਾਡੇ ਬੱਚੇ ਲਗਜ਼ਰੀ ਲਾਈਫ ਜੀ ਸਕਦੇ ਆ।
ਹਾਂਜੀ। ਹਾਂਜੀ, ਆਫ ਕੋਰਸ, ਆਫ ਕੋਰਸ।
ਇਹ ਬਿਜ਼ਨਸ ਇੰਨੀ ਤਾਕਤ ਹੈਗੀ ਆ।
ਹਾਂਜੀ।
ਜੇ 74 ਤੋਂ ਅੱਜ ਤੱਕ 52 ਸਾਲਾਂ ਤੋਂ ਇਹ ਬਿਜ਼ਨਸ ਇੰਨਾ ਵਧੀਆ ਚੱਲ ਰਿਹਾ ਤੇ ਅੱਗੇ ਕਿੰਨਾ ਵਧੀਆ ਗਰੋ ਕਰੂਗਾ, ਸੋਚੋ।
ਹਾਂਜੀ।
ਸੋ ਟਰਸਟ ਦੀ ਗੱਲ, ਹਾਂਜੀ।
ਸੋ ਹਾਂਜੀ, ਇਹ ਚੀਜ਼ ਹੈ ਕਿ ਕਿਉਂਕਿ ਜੋ ਵੀ ਆਪਾਂ ਬਿਲਡ
ਬਸ ਇਹ ਸਮਝਣ ਦੀ ਗੱਲ ਆ, ਮਾਈਂਡ ਸੈਟ ਦੀ ਗੱਲ ਆ, ਹਾਂਜੀ।
ਹਾਂਜੀ, ਸੋ ਬੇਸਿਕਲੀ ਆਪਾਂ ਜੋ ਵੀ ਬਿਲਡ ਕਰ ਰਹੇ ਹਾਂ, ਜਿੱਦਾਂ ਆਪਾਂ ਸਟਾਰਟ ਕੀਤਾ ਹੈ, ਰਾਈਟ, ਤੇ ਜਿੱਦਾਂ ਰਸ਼ਪਾਲ ਜੀ ਨੇ ਕਿਹਾ ਕਿ ਆਪਾਂ ਆਪਣੇ ਬੱਚਿਆਂ ਵਾਸਤੇ ਵੀ ਬਿਲਡ ਕਰ ਰਹੇ ਹਾਂ। ਰੀਜ਼ਨ ਬੀਇੰਗ ਕਿ ਆਪਾਂ ਜੋ ਵੀ ਇਸ 'ਚ ਅਚੀਵ ਕਰਾਂਗੇ, ਆਪਾਂ ਆਪਣੇ ਬੱਚਿਆਂ ਨੂੰ ਟ੍ਰਾਂਸਫਰ ਕਰ ਸਕਦੇ ਹਾਂ। ਮੀਨਸ ਆਪਣਾ ਇਹ ਬਿਜ਼ਨਸ ਜਿਹੜਾ ਹੈ ਟੋਟਲੀ ਜਿੱਥੋਂ ਵੀ ਆਪਾਂ ਰੋਕਾਂਗੇ, ਜਿੱਥੋਂ ਵੀ ਆਪਾਂ ਆਪਣਾ ਕੁਇਟ ਕਰਾਂਗੇ ਜਾਂ ਰਿਟਾਇਰਮੈਂਟ ਲਵਾਂਗੇ, ਉੱਥੋਂ ਆਪਣਾ ਸਟਾਰਟ ਕਰ ਸਕਦਾ। ਠੀਕ ਹੈ, ਹੁਣ ਜਿੱਦਾਂ ਸਾਡਾ ਬੇਬੀ ਹੁਣ ਛੋਟਾ ਆ, 8-9 ਮਹੀਨੇ ਦਾ, ਰਾਈਟ, ਸੋ 18 ਸਾਲ ਤੇ ਪਤਾ ਨਹੀਂ ਕਿੱਥੇ ਪਹੁੰਚ ਜਾਣਾ ਆਪਾਂ, ਹਨਾ। ਸੋ ਉਦੋਂ ਉਹਨੂੰ ਮਤਲਬ ਇਹ ਨਹੀਂ ਹੈ ਕਿ ਸਟਰਗਲ ਬਹੁਤ ਜ਼ਿਆਦਾ ਕਰਨਾ ਪਊਗਾ ਉਹਨੂੰ, ਜਸਟ ਆਪਾਂ ਬਣਿਆ ਬਣਾਈ ਚੀਜ਼ ਉਹਨੂੰ ਪਰੋਸ ਦੇਣੀ ਹੈ ਕਿ ਚੱਲ ਤੂੰ ਐਸ਼ ਕਰ।
ਜਿਵੇਂ ਆਪਾਂ ਕਹਿੰਦੇ ਕਿ ਸਾਡੇ ਪੇਰੈਂਟਸ ਸੀ ਪਿੱਛੇ ਜ਼ਮੀਨ ਲੈ ਲਓ, ਪਲਾਟ ਲੈ ਲਓ, ਉਹੀ ਹਿਸਾਬ ਆ <laughs> ਇਹਨਾਂ ਵਾਸਤੇ
ਹਾਂਜੀ।
ਹਾਂਜੀ।
ਇੱਥੇ।
ਬਿਲਕੁਲ ਸੋਲਿਡ ਪ੍ਰਾਪਰਟੀ ਆ ਇਹ ਸਾਡੀ ਇੱਕ।
ਹਾਂਜੀ,
ਹਾਂਜੀ।
ਹਾਂਜੀ।
ਘਰ ਦੀ ਦੇਖੋ ਅਸੀਂ ਲੈਂਦੇ ਹਾਂ।
ਇਨਵੈਸਟਮੈਂਟ ਹੈ ਆਪਣੀ ਉੱਤੇ, ਆਪਣੀ ਫੈਮਿਲੀ ਵਾਸਤੇ, ਜੋ ਕਿ ਆਪਾਂ ਉਹਨਾਂ ਨੂੰ ਦੇਣੀ ਹੈ, ਰਾਈਟ, ਤੇ ਕਿਉਂਕਿ ਆਪਾਂ ਹਰ ਕੋਈ ਆਪਣਾ ਜਿਹੜਾ ਕਮਾਉਂਦਾ ਹੈ ਨਿਆਣਿਆਂ ਵਾਸਤੇ ਕਮਾਉਂਦਾ, ਆਪਣੀ ਫੈਮਿਲੀ ਵਾਸਤੇ ਕਮਾਉਂਦਾ ਹੈ।
ਬਿਲਕੁਲ। ਹਾਂ। ਬਿਲਕੁਲ।
ਸੋ
ਤੇ ਦੂਜਾ ਇਹ ਕਿ ਜਿੱਦਾਂ ਅਸੀਂ ਪ੍ਰਾਪਰਟੀਆਂ ਬਣਾ ਲੈਂਦੇ ਹਾਂ ਸੁਖਬੀਰ ਜੀ, ਜਿੱਦਾਂ ਆਪਾਂ ਘਰ ਲੈ ਲੈਂਦੇ ਹਾਂ, ਗੱਡੀਆਂ ਲੈ ਲੈਂਦੇ ਹਾਂ, ਹਨਾ, ਡੇ ਬਾਏ ਡੇ ਅਸੀਂ ਕਿਸ਼ਤਾਂ ਦੇ ਰਹੇ ਹਾਂ, ਪਰ ਉਹਦੀ ਜਿਹੜੀ ਪ੍ਰਾਈਸ ਹੈਗੀ ਆ ਉਹ ਘਟਦੀ ਘਟਦੀ ਪਈ ਆ, ਹਨਾ। ਸੋ ਉਹਨਾਂ ਚੀਜ਼ਾਂ ਤੇ ਵੀ ਇਨਵੈਸਟ ਕੀਤਾ ਤੇ ਇੱਕ ਛੋਟੀ ਜਿਹੀ ਅਮਾਉਂਟ ਦੇ ਨਾਲ ਆਪਾਂ ਇੱਦਾਂ ਦੀ ਕਿਉਂ ਨਹੀਂ ਆਪਾਂ ਇੱਦਾਂ ਦਾ ਕੰਮ ਸ਼ੁਰੂ ਕਰਕੇ ਵੇਖ ਲੈਂਦੇ, ਜਿੱਥੇ ਸਾਰੇ ਭੈਣ ਭਰਾ ਆਪਣੇ ਆ ਕੇ ਦੱਸਦੇ ਆ ਸਾਹਮਣੇ।
ਹਾਂਜੀ।
ਇੱਕ ਵਾਰੀ ਉਹਦੇ ਵਿੱਚ ਆ ਕੇ ਵੇਖੋ ਵੀ ਇਹ ਤੁਹਾਨੂੰ ਉਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਕਰ ਸਕਦਾ ਕਿ ਤੁਸੀਂ ਉਹ ਸਾਰੀ ਉਮਰ ਮੋਰਗੇਜ 30-30 40-40 ਸਾਲ ਕੱਢਣੇ ਆ, ਉਹਦੇ ਨਾਲੋਂ ਬੈਟਰ ਆ ਕਿ ਤੁਸੀਂ ਇੱਕ ਵਾਰੀ ਵੇਖੋ ਤਾਂ ਸਹੀ ਇਹਦੇ ਵਿੱਚ ਹੈ ਕੀ ਆ, ਕਿਵੇਂ ਇਹ ਲੋਕਾਂ ਦੀ ਲਾਈਫ ਨੂੰ ਚੇਂਜ ਕਰ ਰਿਹਾ ਤੇ ਕਿਵੇਂ ਇਹ ਤੁਹਾਡੀ ਲਾਈਫ ਨੂੰ ਇਫੈਕਟ ਕਰ ਸਕਦਾ, ਚੇਂਜ ਕਰ ਸਕਦਾ।
ਸੋ ਜਸਟ ਇੱਕ
ਸਹੀ ਆ, ਬਸ ਆਪਣੀ ਕਮਿਊਨਿਟੀ ਨੂੰ ਇਹ ਹੁੰਦਾ ਕਿ
ਹਾਂਜੀ, ਬੋਲੋ।
ਸਾਨੂੰ ਨਾ ਸਾਰਾ ਕੁਝ ਇੱਕੋ ਵਾਰੀ ਦੱਸ ਦਿਓ, 15 ਮਿੰਟਾਂ 'ਚ ਸਾਰਾ ਬਿਜ਼ਨਸ ਦਾ ਮਾਡਲ ਐਕਸਪਲੇਨ। ਉਹਨਾਂ ਨੂੰ ਇੱਥੇ ਇਹ ਸਮਝਣ ਦੀ ਜ਼ਰੂਰਤ ਹੈਗੀ ਆ ਕਿ ਜਿਵੇਂ ਤੁਹਾਡੀਆਂ ਜੌਬਸ ਤੇ ਤੁਹਾਡੀਆਂ ਰਿਕੁਆਇਰਮੈਂਟਸ ਪੂਰੀਆਂ ਕਰਦੇ ਤੁਸੀਂ, ਇਸੇ ਤਰ੍ਹਾਂ ਇਸ ਕੰਪਨੀ ਨੇ ਵੀ ਇੱਕ ਪਲੇਟਫਾਰਮ ਬਣਾਇਆ ਹੋਇਆ ਜਿਹਦੇ 'ਚ ਅਸੀਂ ਤੁਹਾਨੂੰ 10 ਜਾਂ 15 ਮਿੰਟ 'ਚ ਪੂਰਾ ਐਕਸਪਲੇਨ ਨਹੀਂ ਕਰ ਸਕਦੇ, ਕਿਉਂਕਿ ਉਹ ਕੰਪਨੀ ਦੀਆਂ ਵੀ ਕੁਝ ਲੀਗਲ ਰਿਕੁਆਇਰਮੈਂਟਸ ਹੈਗੀਆਂ, ਜਿਹਦਾ ਕਰਕੇ ਉਹਨਾਂ ਨੇ ਤੁਹਾਨੂੰ ਇੱਕ ਛੋਟੀ ਜਿਹੀ ਰਜਿਸਟ੍ਰੇਸ਼ਨ ਰਿਫੰਡੇਬਲ ਫੀ ਰੱਖੀ ਆ ਕਿ ਤੁਸੀਂ ਉਹ ਫੀ ਭਰ ਕੇ ਕੰਪਨੀ ਦੇ ਵਿੱਚ ਜਿਹੜੇ ਤੁਹਾਡੇ ਮਨ ਦੇ ਕੁਐਸਚਨ ਹਨ, ਉਹ ਤੁਸੀਂ ਕਲੀਅਰ ਕਰ ਸਕੋ, ਹੈ ਨਾ? ਕਿਉਂਕਿ ਅਸੀਂ ਹੁਣ ਜੇ ਆ ਕੇ ਅਸੀਂ ਤੁਹਾਡੇ ਨਾਲ ਡਿਸਕਸ ਵੀ ਕਰਦੇ ਹਾਂ, ਅਸੀਂ ਆਪਣੀ ਡਿਫਰੈਂਟ ਪਰਸਨੈਲਿਟੀ ਨੂੰ ਆਪਣੇ ਨਾਲ ਲੈ ਕੇ ਆਉਂਦੇ ਹਾਂ ਕਿ ਅਸੀਂ ਆਪਾਂ ਭੈਣ ਭਰਾਵਾਂ ਤੱਕ ਪਹੁੰਚ ਸਕੀਏ, ਉਹਨਾਂ ਨਾਲ ਅਸੀਂ ਉਹਨਾਂ ਦੇ ਕੁਐਸਚਨਾਂ ਦੇ ਜਵਾਬ ਦੇ ਸਕੀਏ, ਹੈ ਨਾ? ਅਸੀਂ ਫਿਰ ਵੀ ਤੁਹਾਨੂੰ ਸਾਰਾ ਐਕਸਪਲੇਨ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਕੰਪਨੀ ਨੇ ਮਾਡਲ ਬਣਾਇਆ ਹੈ, ਉਸ ਬਿਜ਼ਨਸ ਮਾਡਲ ਨੂੰ ਸਮਝਣ ਵਾਸਤੇ ਤੁਹਾਨੂੰ ਕੰਪਨੀ ਨੂੰ ਰਜਿਸਟ੍ਰੇਸ਼ਨ ਫੀ ਪੇ ਕਰਨੀ ਪਊਗੀ, ਤਾਂ ਜੋ ਤੁਸੀਂ ਆਪਣਾ ਜਿਹੜੇ ਤੁਹਾਡੇ ਮਨ ਦੇ ਵਿੱਚ ਡਾਊਟ ਹਨ, ਉਹ ਤੁਸੀਂ ਕਲੀਅਰ ਕਰ ਸਕੋ। ਪਰ ਸਾਡੇ ਭੈਣ ਭਰਾਵਾਂ ਨੂੰ ਇਹ ਸਮਝ ਹੀ ਨਹੀਂ ਆਉਂਦੀ, ਉਹ ਬਸ ਸਾਡੇ ਤੋਂ ਸਾਰਾ ਕੁਝ ਪੁੱਛਣਾ ਚਾਹੁੰਦੇ ਆ, ਜੋ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ, ਕਿਉਂਕਿ ਸਾਡਾ ਕੰਮ ਸਿਰਫ ਅਟਰੈਕਸ਼ਨ ਮਾਰਕੀਟਿੰਗ ਕਰਨਾ ਹੈ, ਸਾਡਾ ਕੰਮ ਸਿਰਫ ਆਪਣੀ ਕਮਿਊਨਿਟੀ ਨੂੰ ਐਜੂਕੇਟ ਕਰਨਾ ਹੈ। ਸਾਡਾ ਕੰਮ ਇਹ ਹੈਗਾ ਕਿ ਅਸੀਂ ਤੁਹਾਨੂੰ ਉਸ ਪਲੇਟਫਾਰਮ ਤੱਕ ਪਹੁੰਚਾ ਸਕੀਏ ਜਿਹੜੇ ਪਲੇਟਫਾਰਮ ਤੇ ਅਸੀਂ ਕੰਮ ਕਰਦੇ ਹਾਂ। ਸੋ ਤੁਸੀਂ ਜਿੰਨੀ ਦੇਰ ਰਜਿਸਟ੍ਰੇਸ਼ਨ ਕੰਪਨੀ ਨੂੰ ਨਹੀਂ ਦਿੰਦੇ, ਤੁਸੀਂ ਇਸ ਪਲੇਟਫਾਰਮ ਦੀ ਪੂਰੀ ਲੀਗਲੀ ਜਾਣਕਾਰੀ ਨਹੀਂ ਲੈ ਸਕਦੇ। ਸੋ ਤੁਸੀਂ ਮਾਈਂਡ ਸੈਟ ਕਰੋ, ਆਪਣੇ ਮਾਈਂਡ ਨੂੰ ਪੋਜ਼ਿਟਿਵ ਕਰੋ। ਜੇ ਤੁਸੀਂ ਲਾਈਫ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ, ਹੈ ਨਾ, ਤੇ ਤੁਸੀਂ ਤੁਹਾਡੇ ਮੈਨੂੰ ਨਹੀਂ ਲੱਗਦਾ ਕਿ ਵਰਲਡ ਦੇ ਵਿੱਚ ਕੋਈ ਇਸ ਤੋਂ ਵਧੀਆ ਪਲੇਟਫਾਰਮ ਹੈਗਾ, ਰਾਈਟ?
ਬਿਲਕੁਲ ਸਹੀ ਕਿਹਾ। ਸੋ ਆਪਾਂ ਵੀ ਜਿੱਦਾਂ ਹੁਣ ਜਿੰਨਾ ਕੁ ਐਕਸਪੀਰੀਅੰਸ ਹੈਗਾ ਪ੍ਰਾਈਵੇਟ ਸੈਕਟਰ ਦਾ ਵੀ,
ਕੌਣ ਐਡ ਕਰੂਗਾ? ਹਾਂਜੀ, ਵੀਰ ਜੀ ਕਰੋ।
ਉਹ ਆਨਲਾਈਨ ਦਾ ਵੀ ਐਕਸਪੀਰੀਅੰਸ ਥੋੜਾ ਬਹੁਤ ਹੈਗਾ, ਰਾਈਟ? ਤੇ ਕਿਉਂਕਿ ਡਿਫਰੈਂਟ ਚੀਜ਼ਾਂ ਆਪਾਂ ਟਰਾਈ ਕੀਤੀਆਂ ਤੇ ਤੁਹਾਨੂੰ ਪਤਾ ਵਾ ਕਿ ਕਿਹਦੇ ਚ ਕਿੰਨਾ ਕੁ ਪੋਟੈਂਸ਼ੀਅਲ ਹੈਗਾ। ਸੋ ਸਾਰਾ ਕੁਝ ਦੇਖ ਕੇ ਹੀ ਆਪਾਂ ਇਸ ਬਿਜ਼ਨਸ ਨੂੰ ਜੁਆਇਨ ਕੀਤਾ, ਲੀਗਲ ਵਾਈਜ਼ ਵੀ, ਹਨਾ, ਜੋ ਵੀ ਲੀਗੈਲਿਟੀ ਹੈਗੀ ਕਿ ਜੇ ਕੋਈ ਲੀਗਲ ਚੀਜ਼ ਨਹੀਂ ਹੈਗੀ ਤਾਂ ਉਹ ਜਿੱਦਾਂ ਹੁਣ ਆਪਾਂ ਕੰਟਰੀਜ਼, ਡਿਵੈਲਪਡ ਕੰਟਰੀ 'ਚ ਬੈਠੇ ਹੋਏ ਆ, ਰਾਈਟ? ਸੋ US ਦੀ ਗੱਲ ਕਰੀਏ, ਰਾਈਟ, ਤੇ ਜੇ ਉੱਥੇ ਵਰਕ ਕਰ ਰਿਹਾ, that means ਉਹਨਾਂ ਨੇ ਜਿੰਨੇ ਵੀ ਕੰਪਲਾਈਂਸਸ ਹੈਗੇ ਆ ਗਵਰਨਮੈਂਟ ਦੇ, ਉਹ ਸਾਰੇ ਪੂਰੇ ਕੀਤੇ ਹੋਏ ਆ। ਇਹ ਜਿਹੜਾ ਬਿਜ਼ਨਸ ਹੈਗਾ ਗਲੋਬਲ ਹੈਗਾ, ਇਹ ਇਕੱਲਾ ਕੈਨੇਡਾ, US ਇਕੱਲੇ ਉੱਥੇ ਤੱਕ ਨਹੀਂ ਸੀਮਿਤ ਹੈਗਾ, ਈਵਨ ਇੰਡੀਆ 'ਚ ਹੈਗਾ, ਯੂਰਪ 'ਚ ਗੱਲ ਕਰੀਏ, ਸਾਊਥ ਏਸ਼ੀਆ, ਸਾਰੀ ਜਗ੍ਹਾ ਹੈਗਾ, ਰਾਈਟ?
ਆਸਟ੍ਰੇਲੀਆ।
ਸੋ ਇਹ 'ਚ ਕੋਈ ਲਿਮਿਟੇਸ਼ਨ ਨਹੀਂ ਹੈ ਕਿ ਤੁਸੀਂ ਇੰਡੀਆ ਬੈਠੇ ਹੋ, ਤੁਸੀਂ ਇੰਡੀਆ ਤੋਂ ਵੀ ਸਟਾਰਟ ਕਰ ਸਕਦੇ ਹੋ, ਰਾਈਟ? ਕਈ ਲੋਕਾਂ ਦਾ ਇਹ ਹੁੰਦਾ ਹੈ ਕਿ ਮੇਰਾ ਹੁਣ ਮੈਂ ਪਤਾ ਨਹੀਂ ਮੇਰੇ ਕੋਲ ਵਰਕ ਵੀਜ਼ਾ ਖਤਮ ਹੋ ਜਾਣਾ, ਮੈਂ ਇੰਡੀਆ ਤੋਂ ਕਰਾਂ ਕਿ ਨਹੀਂ ਕਰਾਂ, ਰਾਈਟ? ਮੀਨਸ ਸਾਰੀ ਆਪਸ਼ਨਸ ਹੈਗੀਆਂ। ਜੇ ਕਿਸੇ ਦਾ ਵਰਕ ਵੀਜ਼ਾ ਵੀ ਖਤਮ ਹੋ ਰਿਹਾ, so they can start India ਤੋਂ ਵੀ ਕਰ ਸਕਦੇ, ਬੈਕ ਹੋਮ ਕਿਸੇ ਆਪਣੀ ਫੈਮਿਲੀ ਮੈਂਬਰ ਦੇ ਨਾਂ ਤੇ, ਮਦਰ ਫਾਦਰ ਰਹਿ ਰਹੇ ਜਾਂ ਬ੍ਰਦਰ ਸਿਸਟਰ ਰਹਿ ਰਹੇ, ਰਾਈਟ? ਉਹਨਾਂ ਦੇ ਨਾਂ ਤੇ ਵੀ ਰਜਿਸਟਰ ਕਰਕੇ ਸਟਾਰਟ ਕਰ ਸਕਦੇ ਹੋ। ਹਾਂਜੀ।
ਯੈਸ, ਇੱਕ
ਤੁਸੀਂ ਰਸ਼ਪਾਲ ਜੀ ਕੋਈ ਮੈਸੇਜ ਦੋਗੇ?
ਹਾਂਜੀ, ਇੱਕ ਸਿਸਟਮ ਆ, ਇੱਕ ਸਿਸਟਮ ਪੂਰਾ ਵਰਲਡ ਉਹਦੇ ਨਾਲ ਇੱਕ ਹੀ ਸਿਸਟਮ ਦੇ ਵਿੱਚ ਚੱਲ ਰਿਹਾ। ਪੂਰੇ ਵਰਲਡ 'ਚ ਤੁਸੀਂ ਕਿਤੇ ਵੀ ਬੈਠੇ ਆ, ਕਿਸੇ ਵੀ ਕਮਿਊਨਿਟੀ ਦੇ ਆ, ਤੁਸੀਂ ਸੋਚੋ ਅਸੀਂ ਇੱਕ ਸਿਸਟਮ ਨਾਲ ਜੁੜੇ ਹੋਏ ਆ। ਸੋ ਕੋਈ ਕੰਮ ਤੁਸੀਂ ਇੰਡੀਆ ਬਹਿ ਕੇ ਕਰੋਗੇ ਤਾਂ ਤੁਹਾਡੇ ਲਈ ਕੋਈ ਵੱਖਰਾ ਕੰਮ ਨਹੀਂ ਹੋਊਗਾ ਜੋ ਅਸੀਂ ਕੈਨੇਡਾ 'ਚ ਬੈਠੇ ਕਰ ਰਹੇ ਹਾਂ, USA ਵਾਲੇ ਕਰ ਲਏ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਤੇ ਵੀ, ਦੁਬਈ, ਸਿੰਗਾਪੁਰ, ਹਨਾ, ਮਲੇਸ਼ੀਆ, ਕਿਤੇ ਵੀ ਬੈਠੇ ਹੋ ਤੁਸੀਂ, ਇਹ ਕੰਮ ਹਰ ਜਗ੍ਹਾ ਤੋਂ ਸੇਮ ਆ, ਇੱਕ ਸਿਸਟਮ ਦੇ ਨਾਲ ਜੁੜੇ ਹੋਏ ਆ ਸਾਰੇ। ਤੁਸੀਂ ਇਹ ਸੋਚੋ ਵੀ ਅਸੀਂ ਇੱਕ ਬਿਜ਼ਨਸ ਪਾਰਟਨਰ ਹੀ ਹਾਂ, ਚਾਹੇ ਅਸੀਂ ਜਾਣਦੇ ਹਾਂ ਕਿਸੇ ਨੂੰ, ਚਾਹੇ ਅਸੀਂ ਨਹੀਂ ਜਾਣਦੇ। ਲੱਖਾਂ ਦੀ ਗਿਣਤੀ ਦੇ ਵਿੱਚ ਕਮਿਊਨਿਟੀ ਹੈਗੀ ਆ ਇਹਦੇ ਵਿੱਚ। ਜੇ ਤੁਸੀਂ ਇਹਨੂੰ ਐਕਸਪਲੋਰ ਕਰਨਾ ਸ਼ੁਰੂ ਕਰੋਗੇ ਨਾ, ਸਮਝ ਆਉਂਦਾ ਅੱਗੇ ਜਾ ਕੇ ਵੀ ਇਹ ਕੀ ਚੀਜ਼ ਹੈਗੀ ਆ। ਸੋ ਨਕਲੀ ਚੀਜ਼ਾਂ ਬਹੁਤ ਜਲਦੀ ਗਰੋ ਕਰਦੀਆਂ ਆ, ਝੂਠ ਬਹੁਤ ਜਲਦੀ ਗਰੋ ਕਰਦਾ ਆ, ਅਸਲੀ ਚੀਜ਼ ਨੂੰ ਛੁਪਾ ਦਿੰਦੀਆਂ ਆ। ਅਸਲੀ ਚੀਜ਼ ਤੱਕ ਪਹੁੰਚਣ ਤੱਕ ਮੈਂ ਕਹਿੰਦੀ ਸਾਡੀ ਵੀ ਆ ਲਾਈਫ ਲੱਗ ਗਈ ਇੱਥੋਂ ਤੱਕ ਪਹੁੰਚਦੇ ਆ। ਤੇ ਜੇ ਸਾਨੂੰ ਇਹ ਚੀਜ਼ ਬਾਰੇ ਹੀ ਦੱਸ ਰਹੇ ਹਾਂ, ਸੋ 3 ਸਾਲਾਂ ਤੋਂ ਮੈਂ ਇਸ ਬਿਜ਼ਨਸ ਨੂੰ ਕਰ ਰਹੀ ਹਾਂ, ਆਲਮੋਸਟ ਮੈਨੂੰ ਜੂਨ 'ਚ 3 ਸਾਲ ਹੋ ਜਾਣੇ ਆ ਤੇ ਹਰਵਿੰਦਰ ਕਰ ਰਹੇ ਨੇ, ਮੇਰੇ ਤੋਂ ਪਹਿਲਾਂ ਇੱਥੇ 5-5 ਸਾਲ, 10-10 ਸਾਲ ਤੋਂ ਕਰ ਰਹੇ ਆ। ਫਿਕਸ ਇਨਕਮ ਲੱਗੀ ਹੋਈ ਆ ਉਹਨਾਂ ਦੀ। ਜੌਬ ਦੋਨੋਂ ਹਸਬੈਂਡ ਵਾਈਫ ਜੌਬ ਨਹੀਂ ਕਰਦੇ, ਅੱਗੇ ਬੱਚਿਆਂ ਦਾ ਫਿਊਚਰ ਬ੍ਰਾਈਟ ਹੈਗਾ ਉਹਨਾਂ ਦਾ। ਸੋ ਇੱਦਾਂ ਦੇ ਕੰਮ ਨੂੰ ਵੇਖਣਾ ਚਾਹੁੰਦੇ ਹਾਂ ਅਸੀਂ। ਕੋਈ ਇਹ ਨਹੀਂ ਹੈ ਕਿ ਸਾਨੂੰ ਸਿਖਾ ਪੜ੍ਹਾ ਕੇ ਭੇਜਿਆ ਗਿਆ ਜਾਂ ਅਸੀਂ ਤੁਹਾਡੇ ਸਾਹਮਣੇ ਪੜ੍ਹ ਕੇ ਬੋਲ ਰਹੇ ਹਾਂ, ਅਸੀਂ ਆਪਣੀ ਰਿਐਲਿਟੀ ਸ਼ੇਅਰ ਕਰ ਰਹੇ ਹਾਂ। ਸੋ ਇੱਕ ਰੀਅਲ ਚੀਜ਼, ਰੀਅਲ ਲਾਈਫ। ਆਉਣ ਵਾਲੇ ਸਮੇਂ 'ਚ ਮੈਂ ਹੋਰ ਕੁਛ ਵੀ ਤੁਹਾਨੂੰ ਦਿਖਾ ਸਕਦੀ ਹਾਂ ਮੇਰੇ ਪੇਜ ਤੇ, ਜੇ ਤੁਸੀਂ ਵੇਖੋਗੇ ਕਿ ਕਿੰਨਾ ਅਸਲੀਅਤ ਤੱਕ ਅਸੀਂ ਜਾਂਦੇ ਹਾਂ। ਸੋ ਓਰੀਜਨਲੀ ਅਸੀਂ ਆਪਣੇ ਬਿਜ਼ਨਸ ਓਨਰਸ ਨੂੰ ਮਿਲਦੇ ਹਾਂ, ਹਨਾ। ਸੋ ਉਹ ਚੀਜ਼ਾਂ ਦੇ ਨਾਲ ਤੁਸੀਂ ਰੀਚ ਆਊਟ ਜ਼ਰੂਰ ਕਰੋ, ਵੇਖੋ ਜ਼ਰੂਰ, 149 ਦਾ ਸਟੈਪ ਲਓ 30 ਡੇ ਵਾਸਤੇ, ਦੇਖੋ ਅਗਰ ਮਾਈਂਡ ਬਣਦਾ ਆ। ਮੈਨੂੰ ਤੇ ਨਹੀਂ ਲੱਗਦਾ ਕੋਈ ਬੈਕ ਜਾਣਾ ਚਾਹੀਦਾ ਕਿਸੇ ਨੂੰ। ਫਿਰ ਵੀ ਜੇ ਕੋਈ ਡਰ ਹੈਗਾ, ਤੁਸੀਂ ਗੱਲਬਾਤ ਜ਼ਰੂਰ ਕਰਿਆ ਕਰੋ। ਗੱਲਬਾਤ ਕਰਨ ਤੋਂ ਬਿਨਾਂ ਚੁੱਪ ਚਪੀਤੇ ਵਾਪਸ ਜਾਣ ਦਾ ਕੋਈ ਮਤਲਬ ਨਹੀਂ ਹੈਗਾ, ਜੇ ਗਰੋ ਕਰਨਾ ਚਾਹੁੰਦੇ। ਤੇ ਬਹੁਤ ਵਧੀਆ ਲੱਗਾ ਅੱਜ ਬਲਜੀਤ ਤੇ ਹਰਵਿੰਦਰ ਨਾਲ ਗੱਲ ਕਰਕੇ। ਸਾਨੂੰ ਬਹੁਤ ਵਧੀਆ ਇੱਕ ਦੂਜੇ ਦੀ ਜਰਨੀ ਸ਼ੋਅ ਕੀਤੀ ਤੁਸੀਂ ਆਪਣੀ, ਤੇ ਸਾਨੂੰ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਾ ਤੇ ਕਾਫੀ ਜਿਹੜੇ ਯੰਗਸਟਰ ਬੱਚੇ, ਕੁੜੀਆਂ, ਹਨਾ?
ਪਤਾ ਲੱਗੀ।
ਹਾਂਜੀ, thank you.
ਹਾਂਜੀ, ਆਪਣੀ ਆਡੀਅੰਸ ਨੂੰ ਇਹ ਕਹੂੰਗੀ ਕਿ ਤੁਸੀਂ ਜਿਹੜੇ ਵੀ ਸਿਟੀ 'ਚ, ਕੰਟਰੀ 'ਚ, ਜਿੱਥੇ ਵੀ ਬੈਠੇ ਹੋ, ਤੁਸੀਂ ਸਾਡੇ ਪੇਜਾਂ ਤੱਕ ਪਹੁੰਚ ਸਕਦੇ ਹੋ। ਮੇਰੇ ਪੇਜ ਤੇ ਪਹੁੰਚ ਸਕਦੇ ਹੋ, ਰਸ਼ਪਾਲ ਜੀ ਦੇ। ਰਸ਼ਪਾਲ ਜੀ, ਤੁਹਾਡਾ ਪੇਜ ਰਸ਼ਪਾਲ ਹੰਜਰਾ, ਰਸ਼ਪਾਲ ਹਜ਼ਰਾ ਦੇ ਨਾਂ ਤੋਂ ਆ?
ਹਾਂਜੀ, ਹੰਜਰਾ।
ਰਸ਼ਪਾਲ ਜੀ ਦੇ ਪੇਜ ਤੇ ਪਹੁੰਚ ਸਕਦੇ ਹੋ। ਹਰਵਿੰਦਰ ਜੀ, ਤੁਹਾਡਾ ਹਰਵਿੰਦਰ ਸਿੰਘ ਦੇ ਨਾਮ ਤੋਂ ਆ ਪੇਜ ਕਿ ਹਰਵਿੰਦਰ ਐਂਡ ਬਲਜੀਤ ਦੇ ਨਾਮ ਤੋਂ ਆ?
ਹਾਂਜੀ।
ਹਰਵਿੰਦਰ ਐਂਡ ਬਲਜੀਤ ਦੇ ਨਾਮ ਤੇ।
ਮੈਰਿਜ ਤੋਂ ਪਹਿਲਾਂ ਮੈਂ
ਹਾਂਜੀ, ਤੁਸੀਂ ਸਾਡੇ ਤਿੰਨਾਂ ਦੇ ਜਿਹੜੇ ਨਾਮ ਦੇਖ ਰਹੇ ਹੋ, ਨਾਮ ਦੇ ਉੱਤੇ ਤੁਸੀਂ ਕਲਿੱਕ ਕਰੋ, ਸਰਚ ਕਰੋ ਗੂਗਲ ਤੇ, ਤੁਸੀਂ ਸਾਡੇ ਪੇਜਾਂ ਤੱਕ ਪਹੁੰਚੋ, ਤੁਸੀਂ ਸਾਨੂੰ ਮੈਸੇਜ ਕਰੋ ਤੇ ਤੁਸੀਂ ਇਸ ਪਲੇਟਫਾਰਮ ਦੀ ਹੋਰ ਜਾਣਕਾਰੀ ਲਓ। ਤੇ ਅੱਜ ਲਈ ਸਾਨੂੰ ਇਜਾਜ਼ਤ ਦਿਓ, ਤੇ ਜੇ ਤੁਹਾਡਾ ਮਨ ਕਰੇ ਕਿ ਅਸੀਂ ਦੁਬਾਰਾ ਸੇਮ ਗੈਸਟਾਂ ਨੂੰ ਲੈ ਕੇ ਆਈਏ ਆਪਣੇ ਪੇਜ ਤੇ, ਤੇ ਅਸੀਂ ਤੁਹਾਡੇ ਨਾਲ ਲਾਈਵ ਆ ਸਕਦੇ ਹਾਂ। ਸੋ ਅਸੀਂ ਤੁਹਾਡੇ ਨਾਲ ਇਵੈਂਟ ਕ੍ਰੀਏਟ ਕਰ ਸਕਦੇ ਹਾਂ। ਤੁਸੀਂ ਸਾਨੂੰ ਮੈਸੇਜ ਜ਼ਰੂਰ ਕਰਿਓ ਤੇ ਅਸੀਂ ਇਵੈਂਟ ਕ੍ਰੀਏਟ ਕਰਕੇ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਾਂਗੇ, ਜਾਂ ਤੋਂ ਤੁਸੀਂ ਆਪਦੇ ਕੁਐਸਚਨ ਲਾਈਵ ਸਾਡੇ ਨਾਲ ਪਹੁੰਚ ਸਕੋ ਤੇ ਅਸੀਂ ਤੁਹਾਨੂੰ ਉਹਨਾਂ ਦੇ ਆਨਸਰ ਔਨ ਸਪੋਟ ਵੀ ਦੇ ਸਕੀਏ। ਤੇ ਅੱਜ ਲਈ ਅਸੀਂ ਤੁਹਾਡੇ ਸਾਰਿਆਂ ਕੋਲੋਂ ਪਿਆਰ ਭਰੀ ਇਜਾਜ਼ਤ ਚਾਹੁੰਦੇ ਹਾਂ ਕਿ ਅੱਜ ਦੀ ਸਾਨੂੰ ਇਜਾਜ਼ਤ ਦਿਓ। Thank you Harvinder ਜੀ ਐਂਡ ਬਲਜੀਤ ਜੀ, ਤੁਹਾਡਾ ਬਹੁਤ ਸਾਰਾ ਟਾਈਮ ਦੇਣ ਲਈ ਅੱਜ ਸਾਨੂੰ। ਤੇ ਰਸ਼ਪਾਲ ਜੀ, ਆਪਾਂ ਫੇਰ ਮਿਲਦੇ ਹਾਂ, ਕਿਉਂਕਿ ਅਸੀਂ ਤੇ ਹਰ ਸੈਟਰਡੇ ਮਿਲਣਾ ਵਾ, ਰਾਈਟ? ਤੇ ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।